A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸਿਮਰਨ ਫੈਸ਼ਨ ਹੱਬ, ਸਿਸਵਾਂ ਰੋਡ, ਕੁਰਾਲੀ। ਅਸੀਂ ਅੱਜ ਇੱਥੇ ਆਏ ਹਾਂ ਜੋ ਸਿਮਰਨ ਫੈਸ਼ਨ ਹੱਬ ਹੈ ਕੁਰਾਲੀ ਸ਼ਹਿਰ ਦੇ ਵਿੱਚ ਸਿਸਵਾਂ ਰੋਡ ਤੇ। ਆਪਾਂ ਹੁਣ ਚੱਲਦੇ ਹਾਂ ਇਸ ਫੈਸ਼ਨ ਹੱਬ ਦੇ ਅੰਦਰ।
ਗਲੇ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹੋਰ ਠੀਕ ਹੈ ਜੀ?
ਹਾਂਜੀ, ਬਹੁਤ ਵਧੀਆ ਜੀ।
ਸੋ ਆਪਾਂ ਵੀਡੀਓ ਵੀ ਪਾਈਆਂ ਨੇ, ਸੋ ਵਧੀਆ ਚੱਲੀਆਂ ਨੇ, ਵਧੀਆ ਕਮੈਂਟ ਆਏ ਨੇ ਤੇ ਗਾਹਕ ਵੀ ਤੁਹਾਡੇ ਕੋਲ ਆਏ ਹੋਣੇ ਆ।
ਹਾਂਜੀ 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 ਹਾਂਜੀ, ਬਹੁਤ ਬਹੁਤ।
ਹਾਂਜੀ, ਤੇ ਹੁਣ ਤੀਆਂ ਦਾ ਤਿਉਹਾਰ ਆ ਰਿਹਾ।
ਹਾਂਜੀ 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 ਹਾਂਜੀ।
ਹਾਂਜੀ, ਸੋ ਤੀਆਂ ਦੇ ਤਿਉਹਾਰ ਨੂੰ ਹੁਣ ਭੈਣਾਂ ਨੂੰ ਕਿਸ ਤਰ੍ਹਾਂ ਖੁਸ਼ ਕਰ ਰਹੇ ਹੋ ਤੁਸੀਂ ਜਰਾ?
ਮੈਂ ਤੀਆਂ ਦੇ ਤਿਉਹਾਰ ਤੇ ਐਕਚੁਅਲੀ ਕੀ ਹੈ ਨਾ, ਮਤਲਬ ਜਿਹੜੇ ਭੈਣਾਂ ਨੂੰ ਬਹੁਤ ਅੱਛੀ ਚੀਜ਼ ਕਈ ਪਸੰਦ ਹੁੰਦੀ ਆ, ਪੈਸੇ ਦੀ ਵਜ੍ਹਾ ਤੇ ਲੈ ਨਹੀਂ ਸਕਦੇ, ਉਹਨਾਂ ਨੂੰ ਹੁਣ ਹਾਫ ਰੇਟ 'ਚ ਮੈਂ ਚੀਜ਼ ਦੇ ਰਹੀ ਹਾਂ ਇੱਕ ਸਟਾਕ ਹਾਫ ਰੇਟ 'ਚ ਕੱਢਿਆ ਹੈ, ਅੱਠ ਦਿਨ ਕਰਕੇ ਕੱਢਿਆ, ਓਨਲੀ ਅੱਠ ਦਿਨ, ਤੀਆਂ ਕਰਕੇ ਸਪੈਸ਼ਲ।
ਹਾਂਜੀ, ਅੱਛਾ ਜੀ। ਹਾਂਜੀ, ਹਾਂ, ਯਾਨੀ ਚੌਦਾਂ ਤਰੀਕ ਤੋਂ ਲੈ ਕੇ ਅੱਠ ਦਿਨ ਤੱਕ।
ਹਾਂਜੀ ਹਾਂਜੀ ਹਾਂਜੀ, ਅੱਠ ਦਿਨ 'ਚ ਇਹ ਸੇਲ ਕੱਢੀ ਹੈ।
ਹਾਂਜੀ, ਚੌਦਾਂ ਤਰੀਕ ਤੋਂ ਸ਼ੁਰੂ।
ਮਤਲਬ ਜਿਹੜੇ ਪੱਚੀ ਪੱਚੀ ਸੌ ਵਾਲੇ ਸੂਟ ਸੀ, ਉਹ ਬਾਰਾਂ ਬਾਰਾਂ ਸੌ ਚ ਕੀਤੇ ਹੋਏ ਨੇ।
ਹਾਂਜੀ ਜੀ।
ਜਿਹੜੇ ਆਪਣੇ ਪੰਜ ਪੰਜ ਹਜ਼ਾਰ ਵਾਲੇ ਸੂਟ ਹੈ, ਉਹ ਤਿੰਨ ਤਿੰਨ ਹਜ਼ਾਰ, ਪੱਚੀ ਸੌ ਐਦਾਂ ਕਰੇ ਹੋਏ ਲੈਸ ਰੇਟ ਤੇ, ਪੰਜ ਪੰਜ ਸੌ ਵਾਲੇ ਹੈ। ਮਤਲਬ ਸਾਰੇ ਤਰ੍ਹਾਂ ਦੇ ਅਸੀਂ ਡਿਸਕਾਊਂਟ ਕਰਕੇ ਕੱਢ ਰਹੇ।
ਹਾਂਜੀ ਹਾਂਜੀ, ਤੇ ਭੈਣਾਂ ਦਾ ਫਾਇਦਾ ਕਰਨਾ ਤੀਆਂ ਦੇ ਲਈ।
ਹਾਂਜੀ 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 ਸਿਮਰਨ, ਹਾਂਜੀ ਆਓ ਸਿਮਰਨ, ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਆਓ ਫਿਰ ਹੁਣ ਦਿਖਾ ਦਿਓ ਜਿਹੜਾ ਜਿਹੜਾ ਮਤਲਬ ਕਿ ਲਾਇਆ ਹੋਇਆ। ਹਾਂਜੀ, ਹਾਂ, ਚਲੋ ਆਓ ਫਿਰ ਇਹ ਦਿਖਾਓ ਕੀ ਕੀ ਹੈ। ਹਾਂਜੀ,
ਹਾਂਜੀ ਹਾਂਜੀ ਹਾਂਜੀ, ਇਹ ਨਾ ਮੈਂ ਹੁਣ ਸਾਉਣ ਮਹੀਨੇ ਕਰਕੇ ਅੱਠ ਦਿਨ ਦੀ ਸੇਲ ਲਗਾਉਣ ਜਾ ਰਹੀ ਹਾਂ।
ਮੈਂ ਖੋਲ ਕੇ ਦਿਖਾਉਣੀ।
ਜਿਹੜੇ ਅਸੀਂ ਅੱਠ ਅੱਠ ਸੌ ਦੇ ਸੂਟ ਸੇਲ ਕੀਤੇ ਸੀ, ਕੋਈ ਰੰਗ ਨਹੀਂ ਉਤਰਨਾ, ਕੁਛ ਨਹੀਂ, ਕੱਪੜਾ ਨਹੀਂ, ਕੋਈ ਕਸਟਮਰ ਨੇ ਖਰੀਦੇ ਵੀ ਅੱਠ ਅੱਠ ਸੌ ਦੇ, ਇਹ ਅਸੀਂ ਪੰਜ ਪੰਜ ਸੌ ਦੀ ਸੇਲ ਲਗਾ ਰਹੇ ਹਾਂ, ਨਾਲ ਕਾਟਨ ਦਾ ਦੁਪੱਟਾ।
ਦੁਪੱਟਾ ਹੈ।
ਦੇਖੋ ਕਿੰਨਾ ਪਿਆਰਾ ਕੱਪੜਾ, ਸਟੱਫ ਵੀ ਬਹੁਤ ਅੱਛਾ ਇਹਦਾ, ਬਿਲਕੁਲ ਸੌਫਟ ਸਟੱਫ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ, ਕੋਈ ਕੁਛ ਨਹੀਂ।
ਆਹ ਕਲਰ ਕੱਢ।
ਇਹ ਸਾਡੇ ਕੋਲ ਐਕਚੁਅਲੀ ਇੱਕ ਇੱਕ ਪੀਸ ਬਚਿਆ ਹੋਇਆ। ਅੱਠ ਦਿਨ ਚ ਅਸੀਂ ਸੋਚਦੇ ਵੀ ਇਹ ਮਾਲ ਕੱਢ ਕੇ ਅਸੀਂ ਨਵਾਂ ਰੱਖ ਲਈਏ, ਸਾਡੇ ਕੋਲ ਜਗ੍ਹਾ ਵੀ ਨਹੀਂ ਹੈ ਰੱਖਣ ਨੂੰ ਨਾ ਹੁਣ, ਇਸ ਕਰਕੇ ਅਸੀਂ ਜੈਪੁਰੀ ਸੂਟ ਇਹ ਬਾਰਾਂ ਬਾਰਾਂ ਸੌ ਦਾ ਸੇਲ ਹੋਇਆ ਵੀ ਪੰਜ ਪੰਜ ਸੌ ਚ ਕੱਢ ਰਹੇ ਆ ਅਸੀਂ। ਇਹ ਵਾਲੇ ਦੇਖੋ ਪੇਂਟ ਵਿਦ ਦੁਪੱਟਾ,
ਵਿਦ ਦੁਪੱਟਾ ਜੀ, ਪੇਂਟ ਹੋਇਆ ਸਾਰਾ ਸੂਟ।
ਦੇਖੋ ਪੰਜ ਪੰਜ ਸੌ ਚ। ਇਹ ਅੱਠ ਦਿਨ ਦੀ ਸੇਲ, ਅੱਠ ਦਿਨ ਚ ਜਿਹੜਾ ਬੰਦਾ ਆ ਗਿਆ ਇਸ ਦਾ ਲਾਭ ਉਠਾ ਸਕਦਾ ਹੈ। ਠੀਕ ਹੈ ਜੀ। ਤੇ ਇਸੇ ਤਰ੍ਹਾਂ ਟਾਈ ਐਂਡ ਡਾਈ ਹੋ ਗਿਆ, ਟਾਈ ਐਂਡ ਡਾਈ ਹੋ ਗਿਆ। ਦੇਖੋ ਬਸ ਮੋਟੇ ਮੋਟੇ ਦਿਖਾ ਰਹੀ ਹਾਂ ਕਿਉਂਕਿ ਬਹੁਤ ਜ਼ਿਆਦਾ ਸਟਾਕ ਹੈ। ਫਿਰ ਅਸੀਂ ਇਸ ਕਰਕੇ ਹੈ ਕਿ ਮੈਂ ਸੋਚ ਰਹੀ ਵੀ ਇੱਥੇ ਰੱਖਣ ਨੂੰ ਵੀ ਜਗ੍ਹਾ ਨਹੀਂ ਇਹਨਾਂ ਨੂੰ, ਇਸ ਤੋਂ ਬਿਹਤਰ ਕੱਢਣਾ ਅੱਛਾ ਹੈ। ਇਹ ਦੇਖੋ, ਇਹ ਸੂਟ ਘੱਟੋ ਘੱਟ ਬਾਰਾਂ ਤੇਰਾਂ ਸੌ ਦਾ ਸੂਟ ਹੈ, ਮਾਰਕੀਟ ਵਿੱਚ ਪੰਦਰਾਂ ਸੋਲਾਂ ਸੌ ਦਾ ਵਿਕ ਰਿਹਾ ਹੈ, ਅਸੀਂ ਅੱਠ ਅੱਠ ਸੌ ਨੂੰ ਦੇ ਰਹੇ ਹਾਂ। ਇਹ ਵਾਲਾ ਪੰਜ ਸੌ ਦਾ, ਇਹ ਵੀ ਪੰਜ ਸੌ ਦਾ ਸੂਟ ਹੈ, ਪੰਜ ਪੰਜ ਸੌ ਦਾ,
ਇਹ ਵਰਕ ਵਾਲਾ ਜੀ, ਸਾਰੀ ਸ਼ਰਟ ਵਰਕ ਹੋਈ ਹੈ ਜੀ। ਤੇ ਇਹਦਾ ਕਲਰ ਡਿਜ਼ਾਈਨ ਦੇਖੋ ਬਿਲਕੁਲ ਅਲੱਗ ਹੈ, ਜਿਵੇਂ ਗਰਲੀ ਸੀ ਲੁੱਕ ਹੈ। ਆਹ ਦੇਖੋ ਕਲਰ ਕਿੰਨਾ ਸੋਹਣਾ ਹੈ, ਬਿਲਕੁਲ ਲਾਈਟ ਕਲਰ ਤੇ ਸਿਰਫ ਤੇ ਸਿਰਫ ਪੰਜ ਸੌ ਰੁਪਏ ਚ।
ਪੰਜ ਸੌ।
ਤੇ ਮਹਿੰਦੀ ਸੂਟ ਜਿਵੇਂ ਤੀਜਾਂ 'ਚ ਬਹੁਤ ਜ਼ਰੂਰੀ ਹੁੰਦਾ ਏ, ਹਰ ਇੱਕ ਦੀ ਚੁਆਇਸ ਹੁੰਦੀ ਹੈ। ਤੇ ਮਹਿੰਦੀ ਕਲਰ ਦਾ ਵਿਦ ਦੁਪੱਟਾ ਤੇ ਪ੍ਰਿੰਟਡ ਦੁਪੱਟਾ ਹੈ ਇਹਦਾ।
ਹੂੰ ਮਹਿੰਦੀ
ਆ ਦੇਖੋ ਜੀ, ਇਹ ਸਾਰਾ ਵਰਕ ਹੋਈ ਹੈ ਸ਼ਰਟ ਦੇਖੋ, ਤੇ ਲਾਈਟ ਕਲਰ ਹੈ ਬਿਲਕੁਲ।
ਚਿਕਨ ਦਾ ਸਿਰਫ ਪੰਜ ਸੌ ਰੁਪਏ, ਓਨਲੀ ਪੰਜ ਸੌ।
ਪਿਓਰ ਕਾਟਨ, ਸਿਰਫ ਪੰਜ ਸੌ ਬਸ। ਹਾਂਜੀ, ਇਹ ਵੀ ਪੰਜ ਸੌ ਦੇ ਜੀ, ਤੇ ਕਾਟਨ ਦਾ ਦੁਪੱਟਾ ਢਾਈ ਮੀਟਰ ਦਾ ਫੁੱਲ ਸਾਈਜ਼ ਹੋਊਗਾ ਤੇ ਪੂਰਾ ਪੰਜ ਮੀਟਰ ਦਾ ਸੂਟ ਹੈ ਜੀ ਆਲ ਓਵਰ। ਇਹਦੇ ਚ ਦੋ ਕਲਰ ਨੇ, ਇੱਕ ਯੈਲੋ ਤੇ ਇੱਕ ਪਿੰਕ ਕਲਰ ਹੈਗਾ ਆਪਣੇ ਕੋਲ।
ਪਿੰਕ
ਇਹ ਹੈਗੇ ਆ ਜੀ ਅੱਠ ਸੌ ਦੀ ਰੇਂਜ ਵਿੱਚ, ਸਾਰਾ ਸੂਟ ਵਰਕ ਹੋਇਆ ਤੇ ਦੁਪੱਟਾ ਬੜਾ ਸੋਹਣਾ ਹੈ ਇਹਦਾ। ਤੇ ਇਹਦੇ ਵਿੱਚ ਪਿਓਰ ਦੇ ਦੁਪੱਟਿਆਂ ਵਾਲੇ ਵੀ ਹੈਗੇ ਆ। ਆ ਦੇਖੋ ਕਿੰਨੇ ਸੋਹਣੇ ਗਰਲੀ ਸੀ ਲੁੱਕ। ਤੇ ਸੌਂਚ ਗ੍ਰੀਨ ਸੂਟ ਤਾਂ ਉਦਾਂ ਹੀ ਸਭ ਦੀ ਚੁਆਇਸ ਹੁੰਦੀ ਹੈ ਪਾਉਣ ਦੀ।
ਦੁਪੱਟਾ ਵੀ ਦੇਖੋ ਕਿੰਨਾ ਪਿਆਰਾ, ਸਲਵਾਰ ਤੇ ਵੀ ਬਹੁਤ ਸੋਹਣਾ ਉਹ ਹੈ, ਵਰਕ ਹੈ।
ਵਰਕ ਹੋਇਆ, ਪਲਾਜ਼ੋ ਵੀ ਬਣਾ ਸਕਦੇ ਆ ਤੇ ਸਲਵਾਰ ਵੀ ਬਣਾ ਸਕਦੇ ਆ ਇਹਦੀ। ਕਲਰ ਡਿਜ਼ਾਈਨ ਬਿਲਕੁਲ ਅਲੱਗ ਹੈ
ਅੱਠ ਸੌ ਰੁਪਏ ਚ, ਅੱਠ ਸੌ, ਅੱਠ ਸੌ ਸੇਲ ਲੱਗ ਗਈ।
ਬਿਲਕੁਲ। ਤੇ ਆ ਦੇਖੋ ਵਾਈਟ ਸੂਟ ਕਿੰਨਾ ਪਿਆਰਾ, ਤੇ ਇਹਦਾ ਯੈਲੋ ਦੁਪੱਟਾ ਪੂਰਾ ਵਰਕ ਹੋਇਆ ਹੈ, ਬਿਲਕੁਲ ਹਟ ਕੇ ਚੀਜ਼ ਹੈ ਜੀ ਇਹ। ਲਾਈਟ ਤੇ ਡਾਰਕ ਕੰਬੀਨੇਸ਼ਨ ਕਰਿਆ ਹੋਇਆ ਹੈ, ਆਪ ਵਰਕ ਕਰਵਾਇਆ ਹੋਇਆ ਸੀ ਸੂਟਾਂ ਤੇ। ਆ ਦੇਖੋ ਜੀ, ਇਹ ਅੱਠ ਸੌ ਦਾ ਜੀ। ਹਾਂਜੀ, ਰੱਖ ਦੋ, ਮੈਂ ਹੀ ਲੈ ਲੂੰਗੀ।
ਰੱਖ ਦਈਏ ਸਾਈਡ ਤੇ ਤੁਹਾਡਾ? ਓਕੇ, ਇੱਕ ਤਾਂ ਜੀ ਸੇਲ ਹੋ ਗਿਆ ਸਾਡਾ, ਵੀਡੀਓ ਚੱਲਦੀ ਚੱਲਦੀ ਚ ਇੱਕ ਸੂਟ ਸੇਲ ਹੋ ਗਿਆ, ਸਾਡੇ ਸਟਾਫ ਮੈਂਬਰ ਨੇ ਹੀ ਪਸੰਦ ਕਰ ਲਿਆ ਇਹ। ਤੁਸੀਂ ਵੀ ਲੈਣਾ ਚਾਹੋਗੇ ਕੋਈ ਸੂਟ?
ਇਹ ਪੇਂਟ ਵਾਲਾ ਹੈ ਜੀ, ਵਾਈਟ ਕਲਰ, ਜਿਵੇਂ ਅੱਜ ਕੱਲ ਕੁੜੀਆਂ ਨੂੰ ਪਸੰਦ ਨੇ ਸਿੰਪਲ ਸੋਬਰ ਚੀਜ਼। ਤੇ ਦੁਪੱਟਾ ਵੀ ਵਰਕ ਤੇ ਨਾਲੇ ਪੇਂਟ ਹੋਇਆ ਸੂਟ ਦੁਪੱਟੇ ਦੇ।
ਮੋਰ ਬਣੇ ਹੋਏ ਇਹਦੇ ਪਰ ਤਾਂ, ਮੋਰ ਮੋਰ ਦੇ ਪੰਖ ਬਣੇ ਹੋਏ ਆ ਪੇਂਟ ਨਾਲ।
ਹਾਂਜੀ ਹਾਂਜੀ,
ਔਰਗੈਂਜ਼ਾ ਐਂਡ ਆਪਣਾ ਮਸਲੀਨ ਦੀ ਸਲਵਾਰ ਹੈ, ਬਹੁਤ ਅੱਛਾ ਸਟੱਫ ਹੈ, ਬਹੁਤ ਜ਼ਬਰਦਸਤ। ਕੋਈ ਏਦਾਂ ਨਹੀਂ ਹੈ ਵੀ ਬੇਕਾਰ ਹਲਕਾ, ਕਿਉਂਕਿ ਮੈਂ ਕਦੇ ਘਟੀਆ ਕੰਪਨੀ ਵੇਚੀ ਨਹੀਂ, ਵਧੀਆ ਵੇਚੀ, ਇਸ ਲਈ ਮੇਰੇ ਕੋਲ ਦੋ ਢਾਈ ਸੌ ਵਾਲਾ ਮਾਲ ਨਹੀਂ ਹੈਗਾ। ਹਰ ਵਾਰ ਮੈਂ ਵਧੀਆ ਹੀ ਕੱਪੜਾ ਸਟੱਫ ਖਰੀਦਿਆ।
ਇਹ ਹੈਗਾ ਜੀ ਮਸਲੀਨ ਚ ਵਧੀਆ ਦੁਪੱਟਾ ਇਹਦਾ ਬੜਾ ਸੋਹਣਾ ਹੈ, ਵਰਕ ਹੋਇਆ ਹੈ ਤੇ ਮਸਲੀਨ ਵਿੱਚ ਹੀ ਇਹਦਾ ਦੁਪੱਟਾ ਹੈ, ਹੈਵੀ ਦੁਪੱਟਾ। ਤੇ ਰੇਂਜ ਕੁਛ ਵੀ ਨਹੀਂ, ਸਿਰਫ ਅੱਠ ਸੌ ਰੁਪਈਆ ਹੈ ਜੀ।
ਲੋ ਦੇਖੋ ਕਿਆ ਇਹ ਸੂਟ ਸਾਡੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸੌ ਵਾਲੇ ਹਾਫ ਰੇਟ 'ਚ ਕੱਢ ਰਹੇ ਆ, ਕਿਉਂਕਿ ਹਫਤੇ ਵਿੱਚ ਜੇ ਕੋਈ ਆ ਗਿਆ ਤਾਂ ਠੀਕ ਹੈ, ਨਹੀਂ ਤਾਂ ਫਿਰ ਇਹ ਪੰਦਰਾਂ ਸੌ ਦਾ ਹੀ ਮਿਲੂਗਾ ਉਸ ਤੋਂ ਬਾਅਦ।
ਇਹ ਸਿਰਫ ਇੱਕ ਹਫਤੇ ਦੀ ਸੇਲ ਹੈ ਜੀ ਬਸ। ਹਾਂਜੀ, ਇਹ ਆ ਗਿਆ ਜੀ ਫੇਰ ਗ੍ਰੀਨ ਸੂਟ। ਦੇਖੋ ਕਿੰਨੀ ਹੈਵੀ ਸ਼ਰਟ ਹੈ ਇਹਦੀ ਤੇ ਕਲਰ ਡਿਜ਼ਾਈਨ ਕਿੰਨਾ ਹਟ ਕੇ ਹੈ, ਬਹੁਤ ਸੋਹਣਾ ਲੱਗ ਰਿਹਾ। ਇਹਦਾ ਦੁਪੱਟਾ ਬਿਲਕੁਲ ਹਟ ਕੇ ਦੇਖੋ ਕਿੰਨੀ ਫਨੀ ਚੀਜ਼ ਹੈ। ਜਿਵੇਂ ਅੱਜ ਕੱਲ ਕੁੜੀਆਂ ਨੂੰ ਛੋਟੇ ਦੁਪੱਟੇ ਪਸੰਦ ਨੇ, ਸਿੰਪਲ ਸੋਬਰ ਚੀਜ਼ ਬਿਲਕੁਲ।
ਦੇਖੋ ਕਿੰਨਾ ਪਿਆਰਾ ਦੁਪੱਟਾ, ਕਾਟਨ ਦੁਪੱਟਾ।
ਇਹ ਬਾਰਾਂ ਸੌ ਦਾ ਜੀ। ਦੇਖੋ ਕਿੰਨਾ ਸੋਹਣਾ ਕਲਰ ਚਾਰਟ ਵਿਦ ਦੁਪੱਟਾ ਹੈ ਜੀ ਇਹਦਾ।
ਇਹ ਵੀ ਸੋਲਾਂ ਸਤਾਰਾਂ ਸੌ ਦਾ ਸੂਟ ਹੈ ਘੱਟੋ ਘੱਟ।
ਬਾਰਾਂ ਸੌ, ਇਹ ਵੀ ਬਾਰਾਂ ਸੌ ਚ ਕਲਰ, ਮੂੰਗੀਆ ਕਲਰ। ਇੱਕ ਇਹ ਵਾਲਾ, ਇਹ ਖੁਦ ਅਸੀਂ ਰੈਡੀ ਕੀਤਾ ਹੋਇਆ, ਦੋ ਹਜ਼ਾਰ ਬਾਈ ਸੌ ਦਾ ਸੂਟ ਹੈ।
ਇਹਦਾ ਦੁਪੱਟਾ ਬਹੁਤ ਸੋਹਣਾ ਹੈ ਜੀ, ਆਹ ਦੇਖੋ।
ਇਹ ਵੀ ਬਾਰਾਂ ਸੌ ਚ ਹੀ ਕੱਢ ਰਹੇ ਅਸੀਂ। ਸਿਰਫ ਹਫਤੇ 'ਚ ਆ ਗਿਆ, ਜੇ ਕੋਈ ਹਫਤੇ ਦੇ ਵਿੱਚ ਵਿੱਚ ਮਿਲੂਗਾ, ਉਸ ਤੋਂ ਬਾਅਦ ਇਹ ਪੂਰਾ ਰੇਟ 'ਚ ਮਿਲੂਗਾ।
ਇਹ ਵੀ ਦੇਖੋ।
ਉਸ ਤੋਂ ਬਾਅਦ ਇਹ ਵੀ ਬਾਰਾਂ ਸੌ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ ਸ਼ਿਮਰ ਦਾ, ਇਹ ਕਾਟਨ ਹੈ, ਬਾਰਾਂ ਸੌ, ਬਾਰਾਂ ਸੌ। ਆ ਦੇਖੋ ਬਾਰਾਂ ਸੌ,
ਆਹ ਔਰਗੈਂਜ਼ਾ।
ਬਾਰਾਂ ਸੌ। ਇਹ ਵੀ ਖੁਦ ਦਾ ਰੈਡੀ ਕੀਤਾ ਹੋਇਆ ਸੂਟ ਹੈ, ਔਰਗੈਂਜ਼ਾ, ਸੌਰੀ ਔਰਗੈਂਜ਼ਾ ਨਹੀਂ, ਜਾਰਜਟ। ਦੇਖੋ ਕਿੰਨਾ ਅੱਛਾ ਸਟੱਫ, ਸਾਰਾ ਵਰਕ ਇੱਥੇ ਕੀਤਾ ਹੋਇਆ, ਦੁਪੱਟਾ ਵੀ ਬੜਾ ਜ਼ਬਰਦਸਤ ਹੈ।
ਇਹਦਾ ਦੁਪੱਟਾ ਵੀ ਬੜਾ ਹੈਵੀ ਹੈ ਜੀ।
ਬਾਰਾਂ ਸੌ, ਬਾਰਾਂ ਸੌ ਚ, ਬਾਰਾਂ ਸੌ, ਬਾਰਾਂ ਸੌ, ਬਾਰਾਂ ਸੌ। ਇਹ ਸਾਰੇ ਬਾਰਾਂ ਬਾਰਾਂ ਸੌ ਵਾਲੇ ਸੂਟ ਹੈ। ਇਹ ਦੇਖੋ ਬਾਰਾਂ ਸੌ।
ਇਹਦਾ ਡਿਜ਼ਾਈਨ ਦਿਖਾਓ ਸੂਟ ਦਾ।
ਇਹ ਵੀ ਬਾਰਾਂ, ਇਹ ਬਾਰਾਂ ਸੌ ਵਾਲਾ, ਬਾਰਾਂ ਬਾਰਾਂ ਸੌ ਚ। ਇਹ ਵੀ ਬਹੁਤ ਅੱਛਾ ਸਟੱਫ ਤੇ ਦੁਪੱਟਾ ਵੀ ਮਤਲਬ ਉਹਦਾ ਹੈ।
ਸੂਟ ਦਾ ਡਿਜ਼ਾਈਨ ਦਿਖਾ।
ਹੂੰ
ਦੇਖੋ ਕਿੰਨੀ ਹਟ ਕੇ ਚੀਜ਼ ਬਣੀ ਹੋਈ ਹੈ ਇਹ ਤੇ, ਬਿਲਕੁਲ ਅਲੱਗ।
ਇਹ ਦੇਖੋ ਦੁਪੱਟਾ ਕਿੰਨਾ ਪਿਆਰਾ।
ਓਨਲੀ ਸਿਰਫ ਬਾਰਾਂ ਸੌ ਰੁਪਇਆ ਵਿਦ ਦੁਪੱਟਾ।
ਇਹ ਦੇਖੋ ਬਾਰਾਂ ਸੌ ਨਾਲ ਦੁਪੱਟਾ। ਆ ਦੇਖੋ ਨਾਲ ਆ ਸੂਟ ਹੈ, ਕਿੰਨਾ ਵਧੀਆ ਸੂਟ ਹੈ, ਵਰਕ ਹੋਇਆ ਹੋਇਆ। ਦੋ ਸਾਲ ਤਿੰਨ ਸਾਲ ਆਰਾਮ ਨਾਲ ਪਾ ਕੇ ਵੀ ਉਦਾਂ ਦਾ ਹੀ ਰਹਿਣਾ, ਇਹਨਾਂ ਸੂਟ ਨੇ ਖਰਾਬ ਨਹੀਂ ਹੋਣਾ। ਇਹ ਆਪਣਾ ਰੈਡੀ ਕਰਿਆ ਹੋਇਆ, ਇਹ ਵੀ ਬਾਰਾਂ ਸੌ ਔਰ ਇਹਦੇ ਨਾਲ ਔਰੇਂਜ ਦੁਪੱਟਾ ਹੈ। ਕਿਉਂਕਿ ਅਸੀਂ ਸਾਰਾ ਨਹੀਂ ਹੁਣ ਖੋਲ ਸਕਦੇ, ਜਦੋਂ ਕਸਟਮਰ ਆਊਗਾ ਉਦੋਂ ਅਸੀਂ ਉਹਨਾਂ ਦੀ ਤਸੱਲੀ ਕਰਕੇ ਹੀ ਕੱਪੜਾ ਦਵਾਂਗੇ ਜੋ ਵੀ ਚਾਹੀਦਾ। ਇਹਦੇ ਵਿੱਚ ਦੋ ਕਲਰ ਨੇ, ਜਿਹੜਾ ਮੈਂ ਕਈ ਪੀਸ ਤਾਂ ਇੱਕ ਇੱਕ ਹੈ, ਕਈ ਦੋ ਦੋ ਹੈ। ਹੁਣ ਜਿੱਦਾਂ ਇਹ ਇੱਕ ਪੀਸ ਹੈ, ਓਨਲੀ ਇੱਕ ਪੀਸ ਹੈ। ਇਹ ਕਿੰਨੇ ਵਾਲਾ ਹੈ? ਬਾਰਾਂ ਸੌ। ਬਾਰਾਂ ਸੌ ਵਾਲੇ ਚ ਦੇਖੋ ਦੁਪੱਟਾ ਕਿੰਨਾ ਪਿਆਰਾ, ਜੈਪੁਰੀ ਨਾਲ ਸਲਵਾਰ ਐਂਡ ਕੱਪੜਾ ਵੀ ਬੜਾ ਫਾਈਨ ਹੈ ਦੇਖੋ।
ਜੈਪੁਰੀ ਦੁਪੱਟਾ ਜੀ ਇਹਦਾ ਤੇ ਮਸਲੀਨ ਦੀ ਸਲਵਾਰ ਹੈ।
ਉਸ ਤੋਂ ਬਾਅਦ ਇਹ ਆ ਗਿਆ ਔਰਗੈਂਜ਼ਾ ਦਾ ਬਾਰਾਂ ਸੌ, ਹੈਂਡ ਵਰਕ ਹੋਇਆ ਹੋਇਆ। ਇਹ ਵੀ ਬਾਰਾਂ ਬਾਰਾਂ ਸੌ, ਇਹ ਸੋਲਾਂ ਸਤਾਰਾਂ ਸੌ ਹੈ।
ਇਹ ਚ ਤਿੰਨ ਕਲਰ ਹੈਗੇ ਨੇ ਜੀ।
ਇਹਦੇ ਚ ਤਿੰਨ ਕਲਰ ਹੈ, ਆ ਦੇਖੋ ਤਿੰਨ ਕਲਰ ਨੇ। ਇਹ ਵੀ ਬਾਰਾਂ ਸੌ, ਬਾਰਾਂ ਸੌ, ਬਾਰਾਂ ਸੌ, ਬਾਰਾਂ ਸੌ। ਇੱਕ ਵਾਰੀ ਸਾਰੀ ਵੈਰਾਈਟੀ ਅਸੀਂ ਸੋਚਿਆ ਵੀ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਦਈਏ। ਇਹ ਆ ਗਈ ਸੋਲਾਂ ਸੌ ਦੀ ਵਾਰੀ। ਇਹ ਦੇਖੋ ਸੋਲਾਂ ਸੌ ਚ ਸੂਟ ਕਿੰਨਾ ਪਿਆਰਾ ਕਰੇਬ ਦਾ ਸੂਟ ਹੈ। ਇਹ ਮਸਲੀਨ ਹੈ, ਔਰਗੈਂਜ਼ਾ ਹੈਂਡ ਵਰਕ। ਇਹ ਮਸਲੀਨ ਦਾ ਹੈ, ਮਸ਼ੀਨ ਵਰਕ ਸਾਰਾ ਦੁਪੱਟੇ ਤੇ ਹੈ, ਘੇਰੇ ਤੇ ਅੱਗੇ ਪਿੱਛੇ ਬਾਜੂ ਤੇ ਹੈ।
ਇਹ ਖੋਲ ਕੇ ਦਿਖਾਣੇ ਜੀ ਇੱਕ ਪੀਸ ਤੁਹਾਨੂੰ।
ਇਹ ਵਾਲਾ ਸਾਨੂੰ ਬਾਰਾਂ ਸੌ ਚ ਲੱਗ ਜੂਗਾ, ਸੋਲਾਂ ਸਤਾਰਾਂ ਸੌ ਦਾ ਸੂਟ ਹੈ।
ਬਿਲਕੁਲ ਅਲੱਗ ਚੀਜ਼ ਹੈ, ਕਾਟਨ ਦੀ ਹੈ।
ਇਹ ਵਾਲਾ ਬਾਰਾਂ ਸੌ ਚ ਲੱਗ ਜੂਗਾ। ਇਹ ਦੇਖੋ ਇਹ ਸੋਲਾਂ ਸੌ ਚ ਆਪਣਾ ਰੈਡੀ ਕੀਤਾ ਹੋਇਆ ਸੂਟ ਹੈ, ਵਾਈਟ।
ਇਹ ਆਪ ਤਿਆਰ ਕਰਵਾਇਆ ਹੋਇਆ ਜੀ ਅਸੀਂ।
ਖੁਦ ਦਾ।
ਫੋਰ ਸਾਈਡ ਦੁਪੱਟਾ ਹੋਇਆ ਹੋਇਆ।
ਫੋਰ ਸਾਈਡ ਦੁਪੱਟਾ, ਚਾਕਾਂ ਤੇ ਹੈ, ਚਾਕਾਂ ਤੇ, ਬਾਜੂ ਤੇ, ਸਾਰਾ ਫੋਰ ਸਾਈਡ ਚਾਕ ਹੈ ਇਸ ਤਰ੍ਹਾਂ ਹੀ। ਜੀ ਆਣਾ ਕਿੱਥੇ ਹੈ ਪਤਾ ਤੁਹਾਨੂੰ ਸਾਰਿਆਂ ਨੂੰ? ਸੇਲ ਤਾਂ ਦੇਖੀ ਜਾ ਰਹੇ ਆ ਵੀ ਆ ਸੂਟ ਇੰਨੇ ਦਾ, ਇੰਨੇ ਦਾ। ਇਹ ਆਣਾ ਹੈ ਆਪਣਾ ਸਿਮਰਨ ਫੈਸ਼ਨ ਬੁਟੀਕ, ਸਿਸਵਾਂ ਰੋਡ, ਕੁਰਾਲੀ, ਰਜਿੰਦਰਾ ਇਨਕਲੇਵ ਚ ਆਣਾ ਤੁਸੀਂ ਸਾਰਿਆਂ ਨੇ।
ਫੈਸ਼ਨ ਹੱਬ।
ਪਹਿਲੇ ਵੀ ਮੈਂ ਕਾਫੀ ਵੀਡੀਓ ਪਾਈਆਂ ਸੀ, ਐਕਚੁਅਲੀ ਹੁਣ ਇਸ ਵਾਰ ਅਸੀਂ ਲੇਟ ਹੋ ਗਏ। ਮੈਂ ਸੋਚਿਆ ਚਲੋ ਤੀਆਂ ਤੋਂ ਸ਼ੁਰੂ ਕਰ ਲੈਂਦੇ ਆ। ਤੀਆਂ ਆ ਰਹੀਆਂ।
ਦੀਦੀ, ਇਹ ਕਿੰਨੇ ਦਾ ਲਾਣਾ ਸੂਟ ਆਪਾਂ ਨੇ?
ਇਹ ਸੋਲਾਂ ਸੌ ਦਾ ਮਿਲਣਾ ਓਨਲੀ, ਪੱਚੀ ਸੌ ਦਾ ਸੂਟ ਹੈ ਸੋਲਾਂ ਸੌ।
ਸਹੀ ਕਹਿ ਰਹੇ ਹੋ ਤੁਸੀਂ, ਪਰ ਇਹ ਬਹੁਤ ਹੈਵੀ ਹੈ।
ਹਾਂਜੀ ਹਾਂ, ਸੋਲਾਂ ਸੌ ਚ ਓਨਲੀ ਸੋਲਾਂ ਸੌ।
ਦੇਖੋ ਦੁਪੱਟਾ ਕਿੰਨਾ ਹੈਵੀ ਹੈ ਇਹਦਾ,
ਦੇਖਿਓ ਦੀਦੀ, ਘਾਟਾ ਨਾ
ਦੇਖ ਲਓ ਵੀ ਤੁਸੀਂ।
ਨਹੀਂ, ਸੋਲਾਂ ਸੌ, ਸੋਲਾਂ ਸੌ ਨਹੀਂ ਪੈਂਦਾ, ਸੋਲਾਂ ਸੌ।
ਪੈ ਜਾਵੇ ਦੀਦੀ। ਠੀਕ।
ਠੀਕ ਹੈ ਜੀ।
ਆ ਦੇਖੋ ਸੋਲਾਂ ਸੌ, ਕਿੰਨਾ ਪਿਆਰਾ ਸੂਟ ਹੈ ਰੈੱਡ।
ਅੱਛਾ ਜੀ, ਇਹਦਾ ਵੀ ਦੁਪੱਟਾ ਭਾਰੀ ਹੈ।
ਹਾਂਜੀ, ਕਰੇਵ ਦਾ ਸੂਟ ਹੈ ਐਂਡ ਤਿੱਲੇ ਦਾ ਵਰਕ ਹੈ, ਦੇਖੋ ਕਿੰਨਾ ਹੈਵੀ ਹੈ। ਤੇ ਦੋ ਪੱਚੀ ਸੌ ਦੋ ਹਜ਼ਾਰ ਦੀ ਰੇਂਜ ਚ ਆਮ ਸੂਟ ਕਿਤੋਂ ਵੀ ਮਿਲੂਗਾ ਤੁਹਾਨੂੰ, ਅਸੀਂ ਦੇ ਰਹੇ ਹਾਂ ਸਿਰਫ ਸੋਲਾਂ ਸੌ ਚ।
ਕਿਹੜੀ ਕਢਾਈ ਹੋਈ ਹੋਈ ਹੈ ਦੀਦੀ? ਆਹ ਇਹਦੇ ਉੱਪਰ ਤਿੱਲੇ ਦਾ ਵਰਕ ਹੈ ਜੀ।
ਤਿੱਲੇ ਦਾ ਵਰਕ, ਤਿੱਲੇ ਦਾ। ਹਾਂਜੀ, ਤਿੱਲਾ ਵਰਕ।
ਠੀਕ।
ਇਹ ਵਾਲਾ ਵੀ ਤਿੱਲਾ ਵਰਕ ਹੈ, ਇਹ ਹੈਗਾ ਸਿਲਕ ਤੇ, ਇਹ ਦੇਖੋ ਤਿੱਲਾ ਵਰਕ ਹੈ, ਇਹ ਵੀ ਸੋਲਾਂ ਸੌ। ਇਹ ਹੈਗਾ ਕਰੇਵ, ਇਹ ਹੈਗਾ ਤੇਈ ਸੌ ਦਾ ਸੂਟ। ਇਹ ਸਾਨੂੰ ਐਕਚੁਅਲੀ ਬਾਹਰ ਮਿਲ ਰਿਹਾ ਹੈ ਪੈਂਤੀ ਪੈਂਤੀ ਸੌ ਦੇ ਸੂਟ ਮਿਲ ਰਹੇ ਆ ਕਰੇਵ ਦੇ, ਇਹ ਸਿਰਫ ਸਾਨੂੰ ਮਿਲ ਰਿਹਾ ਹੈ ਤੇਈ ਸੌ ਰੁਪਏ ਚ ਕਰੇਵ, ਇਹ ਵੀ ਤੇਈ ਸੌ ਚ। ਆਣਾ ਸਿਮਰਨ ਫੈਸ਼ਨ ਹੱਬ, ਕੁਰਾਲੀ, ਰਜਿੰਦਰ ਇਨਕਲੇਵ।
ਇੰਨਾ ਸਸਤਾ ਦੀਦੀ।
ਫੋਨ ਨੰਬਰ ਹੈਗਾ ਹੈ ਤਿਰਾਸੀ ਛੇ ਸੌ ਛੇ ਬਿਆਸੀ ਤਿੰਨ ਸੌ ਸਤਾਸੀ।
ਇਹ ਚ ਕਲਰ ਹੋਰ ਹੈਗੇ ਨੇ।
ਇਹ ਸਾਰੇ ਤੇਈ ਤੇਈ ਸੌ ਵਾਲੇ ਆ। ਇਹ ਔਰਗੈਂਜ਼ਾ ਦਾ ਸੂਟ ਹੈ, ਦੇਖੋ ਇਹ ਪੈਂਤੀ ਪੈਂਤੀ ਸੌ ਦਾ ਵਾਲਾ ਸੂਟ ਹੈ ਔਰਗੈਂਜ਼ਾ। ਇਹ ਤੇ hand and paint and aari work, ਬੜਾ ਪਿਆਰੇ ਕਲਰ ਹੈ, ਯੂਨੀਕ। ਦੇਖੋ ਕਿੰਨਾ ਪਿਆਰਾ ਕਲਰ, ਤੇਈ ਸੌ ਓਨਲੀ, ਤੇਈ ਸੌ ਰੁਪਇਆ, ਤੇਈ ਸੌ।
ਇਹਦਾ ਤਾਂ ਦੁਪੱਟਾ ਹੀ ਬਹੁਤ ਸੋਹਣਾ ਹੈ, ਦੇਖਿਓ ਕਿੰਨਾ ਸੋਹਣਾ ਲੱਗਦਾ ਹੈ। ਆਹ ਦੇਖੋ
ਦੇਖੋ ਔਰਗੈਂਜ਼ਾ ਓਰੀਜਨਲ ਪੇਂਟ ਕੀਤਾ ਹੋਇਆ, ਦੇਖੋ ਓਨਲੀ ਤੇਈ ਸੌ ਰੁਪਏ।
ਦੁਪੱਟਾ ਕਿੰਨਾ ਸੋਹਣਾ ਹੈ ਤੇ ਫੁੱਲ ਸਾਈਜ਼ ਦਾ ਦੁਪੱਟਾ ਹੈ।
ਵੀਡੀਓ ਚੱਲਦੀ ਚੱਲਦੀ ਜੇ ਬੁਕਿੰਗ ਹੋ ਜੂਗੀ ਦੀਦੀ।
ਹਾਂਜੀ ਹਾਂਜੀ, ਜੋ ਵੀ ਦੇਖ ਰਿਹਾ ਹੈ ਕਰੋ ਬੁਕਿੰਗ ਕਰੋ।
ਹਾਂਜੀ ਹਾਂਜੀ, ਹੋਊਗੀ ਜੀ। ਤੁਸੀਂ ਕਲਰ ਚਾਰਟ ਇਹਦੇ ਚ ਹੋਰ ਹੈਗੇ ਨੇ, ਤੁਸੀਂ ਪਸੰਦ ਕਰੋ।
ਹਾਂਜੀ ਹਾਂ ਹਾਂਜੀ ਹਾਂਜੀ, ਐਦਾਂ ਹੀ ਇਹ ਕਲਰ ਆ ਗਿਆ, ਇਹ ਵੀ ਤੇਈ ਸੌ, ਤੇਈ ਸੌ।
ਇਹ ਪੀਕੌਕ ਕਲਰ ਹੈ ਜੀ ਇਹਦੇ ਚ ਇੱਕ।
ਦੇਖੋ ਇੱਧਰ ਤੇਈ ਸੌ, ਸਿਮਰਨ ਫੈਸ਼ਨ ਹੱਬ, ਕੁਰਾਲੀ, ਰਜਿੰਦਰਾ ਇਨਕਲੇਵ। ਇਹ ਕਰੇਬ ਆਪਣਾ ਤੇ ਇਸ ਦਾ
ਛੇਤੀ ਤੋਂ ਛੇਤੀ ਪਹੁੰਚੋ ਬਈ।
ਲੁੱਟ ਪੈਂਦੀ ਹੈ ਬਾਈ ਇੰਨੇ ਸਸਤੇ।
ਲਾਭ ਉਠਾਓ ਸੇਲ ਦਾ। ਇਹ ਵੀ ਉਸ ਨਾਲ ਦਾ ਹੀ ਸੂਟ ਹੈ। ਇਹਦੇ, ਇਹਦੇ ਵਿੱਚ ਤਿੰਨ ਤਿੰਨ ਕਲਰ ਹੈ ਨਾ, ਤਿੰਨ ਕਲਰ ਹੈ, ਇੱਕ green, peacock and maroon.
ਹਾਂਜੀ ਹਾਂਜੀ, ਤਿੰਨ ਕਲਰ ਹੈਗੇ ਨੇ, peacock, Maroon colour ਹੈ ਜੀ।
ਇਹ ਆ ਗਿਆ ਸਾਡਾ ਗੋਟਾ ਪੱਤੀ ਵਰਕ। ਇਹ ਗੋਟਾ ਪੱਤੀ ਵਰਕ ਵਾਲਾ ਦੇਖ ਲਓ, ਘੱਟੋ ਘੱਟ ਤਿੰਨ ਹਜ਼ਾਰ ਪੈਂਤੀ ਸੌ ਚ ਮਿਲੂਗਾ। ਇਹ ਤੁਹਾਨੂੰ ਦੇ ਰਹੇ ਸੀ ਅਠਾਈ ਸੌ ਰੁਪਏ ਚ। ਇਹਦੇ ਦੋ ਕਲਰ ਨੇ, ਇੱਕ ਕਲਰ ਹੋਰ ਹੈ, ਮਤਲਬ ਹੈ ਐਕਚੁਅਲੀ ਏਦਾਂ ਹੀ ਹੈ। ਇਹਦੇ ਵਿੱਚ ਅੰਦਰਲੀ ਸਾਈਡ ਆ ਜਾਊਗਾ ਫਿਰ ਪਰਪਲ ਤੇ ਬਾਹਰ ਆ ਜਾਣਾ ਲਾਈਟ ਕਲਰ। ਇੱਕ ਉਹ ਪਿਆ ਦਿਖਾ ਦੇ ਇੱਧਰ, ਉਹ ਪਿੱਛੇ ਪਿਆ।
ਦੀਦੀ ਇਹ ਕਿੰਨੇ ਦਾ ਹੈ?
ਇਹ ਵਾਲਾ ਵੀ ਤੇਈ ਸੌ ਰੁਪਏ ਚ, ਦੇਖੋ ਤੇਈ ਸੌ।
ਅੱਛਾ, ਕਿੰਨਾ ਸੋਹਣਾ ਹੈਂਡ ਵਰਕ ਹੋਇਆ।
ਹਾਂਜੀ, ਹੈਂਡ ਵਰਕ ਦਾ ਸੂਟ ਕਰੇਬ। ਇਹ ਦੇਖੋ, ਇਹ ਤੇਈ ਆਪਣਾ ਅਠਾਈ ਸੌ ਰੁਪਏ ਚ ਓਨਲੀ, ਔਰਗੈਂਜ਼ਾ ਓਰੀਜਨਲ।
ਗੋਟਾ ਪੱਤੀ ਵਰਕ। ਇਹ ਜਿਹੜਾ ਸਾਨੂੰ ਰੇਟ ਆਏ ਹੋਏ ਹੈ ਨਾ ਤੇਈ ਸੌ ਤੇਈ ਸੌ, ਇਹ ਤਿੰਨ ਹਜ਼ਾਰ ਪੰਤਾਲੀ ਸੌ ਚ ਵਿਕੇ ਹੋਏ ਸੂਟ ਹੈ। ਇਸ ਜਿਹੜੇ ਰੇਟ ਸਾਨੂੰ ਆਏ ਵੀ ਨੇ, ਉਸ ਤੋਂ ਵੀ ਡਾਊਨ ਪੇਮੈਂਟ 'ਚ ਮੈਂ ਦੇ ਰਹੀ ਆ।
ਵਾਓ, ਇਹ ਦੇਖੋ ਕਿੰਨਾ ਸੋਹਣਾ ਕਲਰ। ਇਹ ਵੀ ਇਸੀ
ਹਾਂਜੀ, ਸਾਰੇ ਮਤਲਬ ਕਿਉਂਕਿ ਸਾਡੇ ਕੋਲ ਜਗ੍ਹਾ ਨਹੀਂ ਹੈ ਰੱਖਣ ਨੂੰ, ਮੈਂ ਸੋਚਿਆ ਵੀ ਇਹਨਾਂ ਨੂੰ ਇਸ ਤੋਂ ਬਿਹਤਰ ਰੱਖਣ ਨਾਲੋਂ ਘੱਟ ਰੇਟ 'ਚ ਹੀ ਕੱਢ ਦਈਏ। ਇਸ ਤੋਂ ਘੱਟ ਨਹੀਂ ਹੋਣਾ। ਇੱਕ ਤਾਂ ਤੀਆਂ ਕਰਕੇ ਆਫਰ ਲਾਤੀ, ਕਿਸੇ ਗੱਲ ਹੁਣ ਬਾਰਗੇਨਿੰਗ ਨਹੀਂ ਹੋਣੀ ਬਾਰ-ਬਾਰ, ਤੇ ਆਪਣਾ ਆ ਕੇ ਲਾਭ ਉਠਾਓ। ਆਹ ਸ਼ਿਮਰ ਦਾ ਸੂਟ ਹੈ। ਇਹ ਆ ਗਿਆ ਔਰਗੈਂਜ਼ਾ ਅਠਾਈ ਸੌ, ਅਠਾਈ ਸੌ।
ਇਹਦਾ ਦੁਪੱਟਾ ਵੀ ਸ਼ਿਮਰ ਦਾ ਹੀ ਹੈ ਜੀ, ਇਸ ਚੀਜ਼ ਦਾ ਧਿਆਨ ਰੱਖਣਾ।
ਹਾਂਜੀ, ਅਠਾਈ ਸੌ ਔਰਗੈਂਜ਼ਾ। ਔਰਗੈਂਜ਼ਾ ਦੇਖੋ ਕਿੰਨਾ ਪਿਆਰਾ ਸੂਟ ਹੈ ਇਹ ਵੀ, ਤਿੰਨ ਹਜ਼ਾਰ ਪੈਂਤੀ ਸੌ ਵਾਲਾ ਸਿਰਫ ਅਠਾਈ ਸੌ ਰੁਪਏ ਚ। ਇਹ ਆ ਗਈਆਂ ਹੁਣ ਅਨਾਰਕਲੀਆਂ।
ਅਨਾਰਕਲੀਆਂ।
ਇਹ ਵੀ ਅਸੀਂ ਪੰਤਾਲੀ ਪੰਤਾਲੀ ਸੌ ਦੀਆਂ ਸੇਲ ਕੀਤੀਆਂ ਸੀ।
ਇਹ ਹੁਣ ਕਿੰਨੇ ਦੀਆਂ ਦੇ ਰਹੇ ਦੀਦੀ ਤੁਸੀਂ?
ਹੁਣ ਮੈਂ ਤੁਹਾਨੂੰ ਦੇ ਰਹੀ ਹਾਂ ਤਿੰਨ ਹਜ਼ਾਰ ਰੁਪਏ ਓਨਲੀ, ਤਿੰਨ ਹਜ਼ਾਰ ਚ,
ਤਿੰਨ ਹਜ਼ਾਰ ਦੀਦੀ।
ਹਾਂਜੀ,
ਵਾਓ, ਇਹ ਤਾਂ ਬੜੀ ਪਿਆਰੀ ਹੈ।
ਤਿੰਨ ਹਜ਼ਾਰ ਰੁਪਏ ਚ। ਕਲਰ ਦੋ ਆ ਇਹਦੇ ਚ ਮਿਲ ਜਾਣਗੇ, ਬਹੁਤ ਸੋਹਣੀ ਆ। ਤਿੰਨ ਹਜ਼ਾਰ ਰੁਪਏ ਚ ਰੱਖ ਲਓ, ਜਿਨ੍ਹਾਂ ਨੇ ਆਪਣੇ ਵਿਆਹਾਂ ਵਾਸਤੇ ਖਰੀਦ ਕੇ ਰੱਖਣੀਆਂ।
ਸਹੀ ਗੱਲ ਹੈ, ਬਹੁਤ ਸੋਹਣੀ ਚੀਜ਼ ਹੈ ਇਹ ਤਾਂ।
ਦੇਖੋ ਕਿੰਨਾ ਪਿਆਰਾ, ਘੇਰ ਵੀ ਕਿੰਨਾ ਹੈ। ਇੱਕ ਆ ਗਈ ਬਲੂ ਕਲਰ ਚ, ਓਨਲੀ ਤਿੰਨ ਹਜ਼ਾਰ ਰੁਪਏ ਚ।
ਹਾਂਜੀ।
ਸਾਡੇ ਕੋਲ ਰੱਖਣ ਨੂੰ ਜਗ੍ਹਾ ਨਹੀਂ ਹੈ ਸਮਾਨ, ਮੈਂ ਕਿਹਾ ਵੀ ਚਲੋ ਅੱਗੇ ਅੱਗੇ ਸਟਾਕ ਆਈ ਜਾਂਦਾ।
ਤੇ ਇੱਕ ਇਹ ਕਲਰ ਵੀ ਹੈਗਾ ਜੀ ਵਿੱਚ।
ਹਾਂਜੀ, ਇੱਕ ਇਹਦੇ ਚ ਇਹ ਮਿਲ ਜੂਗਾ ਗਾਜਰੀ ਕਲਰ। ਇਹ ਇਹ ਵੀ ਹੈਗਾ ਆਪਣਾ ਹੈਂਡ ਵਰਕ ਦਾ ਸੂਟ ਔਰਗੈਂਜ਼ਾ ਚ, ਬਹੁਤ ਹੈਵੀ ਦੁਪੱਟਾ ਵੀ ਹੈ, ਗੋਟਾ ਪੱਤੀ ਕੀਤੀ ਹੋਈ, ਆਪਣਾ ਘੇਰੇ ਤੇ ਬਾਜੂ ਤੇ ਸਭ ਜਗ੍ਹਾ ਹੈ। ਇਹ ਹੈਗਾ ਤਿੰਨ ਹਜ਼ਾਰ ਰੁਪਏ ਚ। ਇਹ ਹੈਗਾ ਘੱਟੋ ਘੱਟ ਪਚਵੰਜਾ ਸੌ ਰੁਪਏ ਦਾ ਸੂਟ, ਤਿੰਨ ਹਜ਼ਾਰ ਰੁਪਏ ਚ ਦੇ ਰਹੇ। ਇਹ ਵੀ ਤਿੰਨ ਹਜ਼ਾਰ ਰੁਪਏ ਚ ਹੈਂਡ ਵਰਕ।
ਵਾਓ, ਇਹਦਾ ਕਲਰ ਕਲਰ
ਦੇਖੋ
ਦੀਦੀ
ਕਿੰਨਾ ਪਿਆਰਾ।
ਕਿੰਨਾ ਪਿਆਰਾ ਯੂਨੀ।
ਠੀਕ ਹੈ, ਸਹੀ ਦੱਸ ਰਹੇ ਹੋ ਤੁਸੀਂ ਰੇਟ?
ਹਾਂ ਹਾਂ, ਮੈਂ ਸਹੀ ਦੱਸ ਰਹੀ ਹਾਂ।
ਤਿੰਨ ਹਜ਼ਾਰ ਦੀਦੀ।
ਹਾਂਜੀ, ਤਿੰਨ ਹਜ਼ਾਰ ਓਨਲੀ ਤਿੰਨ ਹਜ਼ਾਰ।
ਓਕੇ।
ਆ ਦੇਖੋ ਤਿੰਨ ਹਜ਼ਾਰ ਚ ਇਹ ਵਾਲਾ ਸੂਟ ਘੱਟੋ ਘੱਟ ਤਿੰਨ ਹਜ਼ਾਰ। ਆਹ ਵਾਲਾ ਸੂਟ ਜੇ ਤੁਸੀਂ ਮਾਰਕੀਟ ਤੇ ਲੈਣ ਜਾਓਗੇ, ਗੋਟਾ ਪੱਤੀ ਕੀਤਾ ਹੋਇਆ ਆਪਣਾ ਖੁਦ ਦਾ, ਪਚਵੰਜਾ ਸੌ ਤੋਂ ਘੱਟ ਨਹੀਂ ਹੈਗਾ। ਦੇਖੋ ਸਿਰਫ ਸਿਰਫ ਸਾਨੂੰ ਮਿਲ ਰਿਹਾ ਇਹ ਪੈਂਤੀ ਸੌ ਰੁਪਏ ਚ, ਪੈਂਤੀ ਸੌ ਚ।
ਵਾਹ, ਠੀਕ।
ਇਹ ਦੇਖੋ, ਹਾਂ, ਪੈਂਤੀ ਸੌ ਚ ਸੂਟ ਹੈ।
ਦੇਖ ਲਓ ਦੀਦੀ, ਰੇਟ ਸਹੀ ਦੱਸ ਰਹੇ ਨਾ ਤੁਸੀਂ?
ਜਿਹਨੇ ਵੀ ਲੈਣਾ ਹੈ ਮੇਰੀ ਭੈਣਾਂ ਨੇ, ਜਲਦੀ ਤੇ ਜਲਦੀ ਪਹੁੰਚੋ ਸਿਮਰਨ ਫੈਸ਼ਨ ਹੱਬ ਕੁਰਾਲੀ। ਤੇ ਹਾਂਜੀ, ਤੀਜਾ ਅੱਠ ਦਿਨ ਦੀ ਸੇਲ ਹੈ ਓਨਲੀ, ਅੱਠ ਦਿਨ ਦੀ ਸੇਲ।
ਦੀਦੀ ਇਹ ਸਿਰਫ ਤੀਜਾਂ ਤੱਕ ਹੀ ਹੈ?
ਠੀਕ ਹੈ ਜੀ।
ਇੱਕ ਮੈਂ ਆਪਣੇ ਭੈਣਾਂ ਵਾਸਤੇ ਹੋਰ, ਕਈਆਂ ਨੂੰ ਪੈਸੇ ਦੀ ਸ਼ਾਰਟ ਕਰਕੇ ਨਾ ਉਹਨਾਂ ਨੂੰ ਹੈਂਡ ਵਰਕ ਦਾ ਬੜਾ ਸ਼ੌਂਕ ਹੈ, ਪਰ ਉਹ ਖਰੀਦ ਨਹੀਂ ਸਕਦੇ। ਉਹਨਾਂ ਵਾਸਤੇ ਨਾ ਇਸ ਵਾਰ ਮੈਂ ਬੜੇ ਹਲਕੇ ਮਤਲਬ ਆਪਣੇ ਹੀ ਖੁਦ ਤਿਆਰ ਕੀਤੇ। ਦੇਖੋ ਇਹ ਸਿਰਫ ਸਤਾਈ ਅਠਾਈ ਸੌ ਰੁਪਏ ਦਾ ਸੂਟ ਹੈ, ਮੈਂ ਆਪਣਾ ਖੁਦ ਦਾ ਰੈਡੀ ਕੀਤਾ। ਸਟੱਫ ਵੀ ਅੱਛਾ ਹੈ। ਤੇ ਇੱਕ ਸੂਟ ਦਿਖਾਉਂਗੀ ਖੋਲ ਕੇ ਮੈਂ। ਦੇਖੋ ਹੈਂਡ ਵਰਕ ਕੀਤਾ ਹੋਇਆ। ਕਈਆਂ ਨੂੰ ਬੜਾ ਸ਼ੌਂਕ ਹੁੰਦਾ ਵੀ ਮੈਂ ਹੈਂਡ ਵਰਕ ਪਾਣਾ, ਪਰ ਖੁਦ ਦਾ ਕੀਤਾ ਹੋਇਆ। ਇੱਕ ਤਾਂ ਹੁੰਦਾ ਮੁੱਲ ਦਾ, ਇਹ ਆਪਣਾ ਖੁਦ ਦੇ ਕਾਰੀਗਰ ਸਾਡੇ ਬੈਠੇ ਹੋਏ ਨੇ।
ਇਹਦੇ ਚ ਕਲਰ ਹੋਰ ਹੈਗੇ ਨੇ,
ਅਹ ਦੇਖੋ ਬਾਜੂ ਤੇ ਇਹੀ ਸੇਮ, ਇੱਧਰ ਬਾਜੂ ਹੈ, ਆ ਨੈਕ ਤੇ ਹੈ, ਨਾਲ ਦੁਪੱਟਾ, ਸਿਰਫ ਅਠਾਈ ਸੌ ਰੁਪਏ ਚ with dupatta, hand work and suit.
ਗਲਾ ਹੈ।
Colour ਹੋਰ ਹੈਗੇ ਨੇ ਇਹਦੇ ਵਿੱਚ।
ਹਾਂਜੀ, ਇਹਦੇ ਚ ਕਲਰ ਚਾਰ ਕਲਰ ਨੇ, ਉਹ ਮੈਂ ਤੁਹਾਨੂੰ ਮੈਂ ਬਾਅਦ ਚ ਜਦੋਂ ਆਊਂਗਾ ਕਸਟਮਰ ਉਦੋਂ ਦਿਖਾ ਦੂੰਗੀ, ਚਾਰ ਕਲਰ ਨੇ। ਤੇ ਇੱਕ ਇਹ ਆ ਗਏ ਹੈਂਡ ਵਰਕ ਦੇ ਸੂਟ, ਇਹ ਆ ਗਏ ਪੈਂਤੀ ਪੈਂਤੀ ਸੌ ਚ। ਦੇਖੋ, ਹੈਂਡ ਵਰਕ ਖੁਦ ਦਾ ਕੀਤਾ ਹੋਇਆ, ਖੁਦ ਦਾ ਕਰਵਾਇਆ ਹੋਇਆ। ਇਹ ਵੀ ਪੈਂਤੀ ਸੌ ਚ। ਇਹ ਵਾਲਾ ਆਪਾਂ ਤਿੰਨ ਚ ਹੀ ਲਗਾ ਦੂੰਗੇ, ਰੈੱਡ ਵਾਲਾ ਵੀ ਤਿੰਨ ਚ ਹੀ ਲਗਾ ਦੂੰਗੇ।
ਇਹਨਾਂ ਦੇ ਚਨੌਨ ਦੇ ਦੁਪੱਟੇ ਨੇ ਜੀ, ਪੂਰੇ ਫੁੱਲ ਲੰਬੇ ਚੌੜੇ ਦੁਪੱਟੇ।
ਆ ਵੀ ਤਿੰਨ ਚ ਹੀ ਲਗਾ ਦੂੰਗੇ। ਇਹ ਵੀ ਤਿੰਨ ਚ ਲੱਗ ਜੂਗਾ, ਆਰੀ ਵਰਕ ਤਿੰਨ ਚ ਲੱਗ ਜਾਊਗਾ। ਇਹ ਫੁ- ਇਹ ਆ ਗਿਆ ਤੀਆਂ ਦਾ ਸਪੈਸ਼ਲ ਸੂਟ, ਤੀਆਂ ਦਾ ਸਪੈਸ਼ਲ ਸੂਟ ਹੈ, ਪੰਤਾਲੀ ਸੌ ਦਾ ਸੂਟ ਹੈ। ਇਹ ਵੀ ਅਸੀਂ ਤਿੰਨ ਹਜ਼ਾਰ ਰੁਪਏ ਚ ਹੀ ਦੇ ਰਹੇ ਹਾਂ। ਦੇਖੋ ਕਿੰਨਾ ਪਿਆਰਾ ਫੁਲਕਾਰੀ ਸੂਟ ਹੈ।
ਫੁਲਕਾਰੀ ਵਰਕ ਹੋਇਆ ਹੋਇਆ।
ਮੈਂ ਐਕਚੁਅਲੀ ਲਹਿੰਗਿਆਂ ਤੇ ਵੀ ਆਫਰ ਲਗਾਈ ਹੋਈ ਹੈ, ਜਿਨ੍ਹਾਂ ਨੇ ਲਹਿੰਗਾ ਬਣਵਾਉਣਾ, ਸਾਡੀ ਉਹ ਸਟਿਚਿੰਗ ਸਟਾਫ ਲੈਸ ਵਗੈਰਾ ਕਰਕੇ ਰੈਡੀ ਕਰਕੇ ਸਿਰਫ ਅਸੀਂ ਪੱਚੀ ਸੌ ਚ ਲਹਿੰਗਾ ਰੈਡੀ ਕਰਕੇ ਦੇ ਰਹੇ ਹਾਂ। ਜੇ ਕਿਸੇ ਨੇ ਇਹ ਸੂਟ ਲੈਣਾ ਹੈ, ਪੰਤਾਲੀ ਸੌ ਦਾ ਸੂਟ ਹੈ, ਇਹ ਤੁਹਾਨੂੰ ਲੱਗ ਜੂਗਾ ਬੱਤੀ ਸੌ ਰੁਪਏ ਚ।
ਠੀਕ ਹੈ ਜੀ, ਬੱਤੀ ਸੌ ਚ।
ਬੱਤੀ ਸੌ ਚ, ਬੱਤੀ ਸੌ ਚ।
ਪੰਤਾਲੀ ਸੌ ਦਾ ਸੂਟ ਬੱਤੀ ਸੌ ਚ ਜੀ।
ਹਾਂਜੀ, ਬੱਤੀ ਸੌ ਚ। ਆਹ ਦੇਖੋ, ਆਪਣਾ ਮਸ਼ੀਨ ਦਾ ਕੀਤਾ ਹੋਇਆ, ਇਹ ਵੀ ਬੱਤੀ ਸੌ ਚ। ਦੇਖੋ ਕਿੰਨਾ ਪਿਆਰਾ ਸਟੱਫ ਤੇ ਆਪਣਾ ਕਰਿਆ ਹੋਇਆ ਸੂਟ, ਮਸ਼ੀਨ ਵਰਕ, ਤਿੱਲਾ ਵਰਕ, ਘੇਰਾ, ਬਾਜੂ ਸਭ ਜਗ੍ਹਾ ਹੈ। ਐਕਚੁਅਲੀ ਸਾਰੇ ਕਲਰ ਵੀ ਘੇਰੇ ਤੇ ਹੈ, ਦੁਪੱਟਾ ਵੀ ਬੜਾ ਹੈਵੀ ਹੈ।
ਇਹਦਾ ਕਲਰ ਵੀ ਬਹੁਤ ਸੋਹਣਾ ਹੈ ਤੇ ਦੁਪੱਟਾ ਵੀ ਬਹੁਤ ਸੋਹਣਾ ਹੈ ਇਹਦਾ, ਚਨੌਨ ਦਾ ਦੁਪੱਟਾ ਤੇ ਫੁੱਲ ਸਾਈਜ਼ ਹੈ ਜੀ ਦੁਪੱਟੇ ਦਾ, ਫੋਰ ਸਾਈਡ ਹੋਇਆ ਇਹਨੂੰ।
ਆਹ ਫੁਲਕਾਰੀ ਵਾਲੇ ਚ ਇੱਕ ਸੂਟ ਹੋਰ ਨਿਕਲਿਆ ਇਹਦੇ ਚ। ਐਕਚੁਅਲੀ ਤਿੰਨ ਚਾਰ ਕਲਰ ਨੇ ਇੱਧਰ ਉੱਧਰ ਹੋਏ ਹੋਏ ਨੇ ਹੁਣ ਕੱਪੜਿਆਂ 'ਚ।
ਬਿਲਕੁਲ ਹਟ ਕੇ ਚੀਜ਼ ਹੈ, ਬੜਾ ਸੋਹਣਾ ਕਲਰ ਲੱਗਦਾ ਇਹ।
ਸੱਚੀ ਗੱਲ। ਆਉਣਾ ਕਿੱਥੇ ਹੈ?
ਸਿਮਰਨ।
ਸਿਮਰਨ ਫੈਸ਼ਨ ਹੱਬ।
ਸਿਮਰਨ ਹਬ।
ਹਾਂਜੀ, ਇਹ ਦੇਖੋ ਕਿੰਨਾ ਪਿਆਰਾ ਪੈਰਟ ਕਲਰ ਦਾ ਖੁਦ ਦਾ ਰੈਡੀ ਕੀਤਾ ਹੋਇਆ ਸੂਟ ਹੈ, ਖੁਦ ਦਾ।
ਆਰੀ ਵਰਕ ਦੀਦੀ ਇਹ?
ਨਹੀਂ, ਮਸ਼ੀਨ ਵਰਕ ਦਾ, ਖੁਦ ਦਾ, ਮਸਲੀਨ ਤੇ ਕੋਈ ਰੰਗ ਨਹੀਂ ਉਤਰੂਗਾ, ਕੋਈ ਕੱਪੜਾ ਨਹੀਂ ਖਰਾਬ ਹੋਊਗਾ। ਮਤਲਬ ਕੱਪੜਾ ਸਾਡੇ ਕੋਲ ਸਾਰਾ ਹੀ ਵਧੀਆ ਹੁੰਦਾ, ਘਟੀਆ ਕਦੋਂ ਅਸੀਂ ਲਿਆ ਹੀ ਨਹੀਂ, ਨਾ ਵੇਚਿਆ ਕਦੇ ਘਟੀਆ। ਮੇਰੇ ਜਿੰਨੇ ਵੀ ਕਸਟਮਰ ਹੈ, ਕਦੇ ਕਿਸੇ ਦਾ ਉਲਾਂਭਾ ਨਹੀਂ ਆਇਆ, ਕਦੋਂ ਵੀ ਕਦੇ ਕਿਸੇ ਦਾ ਇੱਕ ਦਾ ਵੀ ਨਹੀਂ ਆਇਆ ਹੈਗਾ। ਜੇ ਕਿਸੇ ਨੂੰ ਲੱਗਦਾ ਵੀ ਆ, ਅਸੀਂ ਉਹ ਮਾਲ ਕਦੇ
ਇਹ ਕੱਟ ਵਰਕ ਹੋਇਆ ਵਾ ਚੁੰਨੀ ਤੇ ਜੀ?
ਹਾਂਜੀ, ਫੋਰ ਸਾਈਡ ਕੱਟ ਵਰਕ ਹੋਈ ਹੈ।
ਖਰੀਦਦੇ ਹੀ ਨਹੀਂ। ਹਾਂਜੀ, ਇਹ ਵੀ ਇਹ ਵੀ ਹਾਂਜੀ ਮਸਲੀਨ ਦਾ ਸਿਰਫ ਅਠਾਈ ਸੌ ਰੁਪਏ ਚ, ਸਿਰਫ ਅਠਾਈ ਸੌ ਰੁਪਏ ਚ ਕੱਟ ਵਰਕ ਹੋਇਆ ਵਾ ਵਿਦ ਮਸਲੀਨ the suit.
ਮਸਲੀਨ ਦਾ ਹੀ ਦੁਪੱਟਾ ਹੈ ਇਹਦਾ, ਫੁੱਲ ਸਾਈਜ਼ ਦਾ ਦੁਪੱਟਾ ਹੈ, ਲੰਬਾ ਚੌੜਾ।
ਤੇ ਸੂਟ ਲੈ ਕੇ ਲੈਣ ਆਉਣਾ ਕਿੱਥੇ ਪੈਣਾ?
Colour. Simran fashion boutique, Rajindra enclave, Siswan road, Kurali.
ਸਿਸਵਾਂ road Kurali. ਅੱਛਾ ਜੀ।
ਹਾਂਜੀ, ਇਹ ਆ ਗਏ ਸਾਡੇ ਹੈਵੀ ਵੈਰਾਈਟੀ।
ਹਾਂਜੀ,
ਇਹ ਅੱਠ ਅੱਠ ਨੌ ਨੌ ਹਜ਼ਾਰ ਵਾਲੇ ਕਰੇ ਹੋਏ ਅਸੀਂ ਸੂਟ, ਦਸ ਦਸ ਹਜ਼ਾਰ ਵਾਲੇ, ਬਹੁਤ ਹੈਵੀ ਸੂਟ ਹੈ ਇਹਨਾਂ ਚ।
ਤਾਂ ਬਹੁਤ ਹੈਵੀ ਹੈ।
ਹਾਂਜੀ, ਬਹੁਤ ਜ਼ਿਆਦਾ ਮਤਲਬ ਓਰੀਜਨਲ ਸਟੱਫ ਚ ਹੈ।
ਤੈਂ ਲੈਣੇ ਦੀ ਵੀ ਸੋਚੋ ਹੁਣ ਉਹਨੇ ਜਣੇ।
ਤੁਸੀਂ ਦੇਖ ਲਓ, ਓਰੀਜਨਲ ਸਟੱਫ ਹੀ ਗਿਆਰਾਂ ਬਾਰਾਂ ਸੌ ਰੁਪਏ ਮੀਟਰ ਆ ਰਿਹਾ ਹੈ ਕੱਪੜਾ। ਦੇਖੋ, ਇਹ ਏਦਾਂ ਹੀ ਘੇਰੇ ਬਾਜੂ ਤੇ ਹੈ ਤੇ ਆਹ ਹੋ ਗਿਆ ਆਪਣਾ ਦੁਪੱਟਾ, ਇਹਦੇ ਨਾਲ ਸਲਵਾਰ ਪਲੇਨ ਆ ਇਹ ਵਾਲੀ, ਤੇ ਆਹ ਦੁਪੱਟਾ ਵੀ ਫੋਰ ਸਾਈਡ ਹੈ। ਬੜੇ ਪਿਆਰੇ ਪਿਆਰੇ ਸੂਟ ਹੈ, ਦੇਖੋ ਸਾਰੇ ਸੂਟਾਂ ਤੇ ਹੈ। ਇਹ ਸਾਢੇ ਸੱਤ ਹਜ਼ਾਰ ਰੁਪਏ ਦਾ ਸੂਟ ਹੈ, ਵੈਸੇ ਇਹ ਦਸ ਬਾਰਾਂ ਹਜ਼ਾਰ ਦਾ ਸੂਟ ਹੈ।
ਦੁਪੱਟਾ ਵੀ ਬਹੁਤ
ਇਹ ਮੈਂ ਸਾਢੇ ਸੱਤ ਸੱਤ ਚ ਲਾ ਰਹੀ ਹਾਂ। ਦੇਖੋ ਇਹ ਵੀ ਕਿੰਨਾ ਪਿਆਰਾ ਸੂਟ ਹੈ,
ਬਲੈਕ ਕਲਰ ਵੈਸੇ ਵੀ ਸਾਰਿਆਂ ਨੂੰ ਪਸੰਦ ਆਉਂਦਾ।
ਬਹੁਤ ਪਸੰਦ ਕਰਦੇ ਆ ਅੱਜ ਕੱਲ। ਦੇਖੋ ਹੈਂਡ ਵਰਕ ਕੀਤਾ ਹੋਇਆ ਆਪਣਾ, ਇਹ ਵੀ ਸਾਢੇ ਸੱਤ ਹਜ਼ਾਰ ਰੁਪਏ ਚ। ਸਾਰੇ ਮਤਲਬ ਓਰੀਜਨਲ ਸਟੱਫ, ਇੱਕ ਹੁੰਦਾ ਵੈਸੇ ਹੀ ਬਣਾਇਆ ਹੋਇਆ ਕੋਈ ਨਕਲੀ ਸਟੱਫ ਤੇ ਕਰਿਆ ਹੋਇਆ ਵਧੀਆ ਵਰਕ, ਨਹੀਂ, ਇਹ ਓਰੀਜਨਲ ਸਟੱਫ ਤੇ ਓਰੀਜਨਲ ਹੀ ਵਰਕ। ਇਹ ਦੇਖੋ ਕਿੰਨਾ ਹੈਵੀ ਸੂਟ ਹੈ, ਇਹ ਵਾਲਾ ਇਹ ਹੈਗਾ, ਇਹ ਇਹ ਤੁਹਾਨੂੰ ਪੈ ਜਾਊਗਾ, ਮਤਲਬ ਇਹ ਸੋਲਾਂ ਹਜ਼ਾਰ ਰੁਪਏ ਦਾ ਸੂਟ ਹੈ, ਬਾਰਾਂ ਹਜ਼ਾਰ ਰੁਪਏ ਚ ਪੈ ਜਾਊਗਾ। ਇਹਦਾ ਵੀ ਪੂਰਾ ਹੈਵੀ ਦੁਪੱਟਾ ਹੈ, ਦੇਖੋ ਚ ਫੋਰ ਸਾਈਡ ਫੋਰ ਸਾਈਡ ਦੁਪੱਟਾ।
ਇਹ ਵੀ ਹੈਂਡ ਵਰਕ ਹੀ ਹੈ?
ਹਾਂਜੀ, ਹੈਂਡ ਵਰਕ, ਓਰੀਜਨਲ ਸਟੱਫ ਤੇ। ਦੇਖੋ ਕਿੰਨਾ ਪਿਆਰਾ। ਤੇ ਆ ਲਹਿੰਗਿਆਂ ਤੇ ਵੀ ਆਹ, ਆਪਣਾ ਇਦਾਂ ਦੇ ਲਹਿੰਗੇ ਆ ਸਾਡੇ ਕੋਲ। ਇਹ ਦੇਖੋ ਲਹਿੰਗਾ, ਇਹਦੇ ਚ ਕਲਰ ਤੁਹਾਡੇ ਕਸਟਮਰ ਦੀ ਪਸੰਦ ਹੋਊਗਾ। ਕਿਸੇ ਨੂੰ ਵੀ ਤੀਆਂ ਵਾਸਤੇ, ਕੋਈ ਵਿਆਹ ਵਾਸਤੇ ਆਪਣੇ ਸਾਟਨ ਦੇ ਆ, ਓਰੀਜਨਲ ਸਾਟਨ ਅੱਛੀ ਵਾਲੀ, ਕੋਈ ਧਾਗਾ ਨਿਕਲਣਾ ਕੁਛ ਨਹੀਂ, ਹਲਕੀ ਨਹੀਂ ਹੈ। ਇਹਦੇ ਚ ਕਲਰ ਜੋ ਵੀ ਉਹ ਬਣਨਗੇ, ਉਸ ਕਲਰ ਪੱਚੀ ਸੌ ਚ ਲਹਿੰਗਾ ਰੈਡੀ ਹੋ ਜਾਏਗਾ।
ਸਟਿਚ ਕਰਕੇ ਦੋ?
ਹਾਂਜੀ, ਸਟਿਚ ਕਰਕੇ, ਸਟਿਚ ਕਰਕੇ। ਮਾਰਕੀਟ ਵਿੱਚ ਦੇਖੋ ਤੁਸੀਂ, ਪੰਤਾਲੀ ਸੌ ਤੱਕ ਵਿਕ ਰਿਹਾ ਹੈ। ਇਹ ਅਸੀਂ ਲੈਸ ਕਰਕੇ ਤਿੰਨ ਹਜ਼ਾਰ ਰੁਪਏ ਚ ਦੇ ਰਹੇ, ਓਰੀਜਨਲ ਮਲਮਲ ਤੇ ਮਸ਼ੀਨ ਵਰਕ, ਮਲਮਲ ਦਾ ਸੂਟ ਹੈ। ਵੈਸੇ ਅਸੀਂ ਤਾਂ ਇਹਦਾ ਪਹਿਲਾਂ ਹੀ ਆਲਰੇਡੀ ਘੱਟ ਰੇਟ ਲਾਇਆ ਹੋਇਆ ਸੀ ਪੈਂਤੀ ਸੌ ਰੁਪਏ, ਪਰ ਤਿੰਨ ਹਜ਼ਾਰ ਰੁਪਏ ਚ ਦੇ ਰਹੀ ਹਾਂ ਹੁਣ ਮੈਂ, ਹੋਰ ਡਿਸਕਾਊਂਟ ਕਰਤਾ ਇਹਦੇ ਤੇ। ਇਹ ਵਾਲਾ ਦੇਖੋ ਮਲਮਲ ਚ ਸੂਟ readymade, ਇਹ ਵੀ ਪੈਂਤੀ ਸੌ ਚ ਤੇ ਤਿੰਨ ਹਜ਼ਾਰ ਰੁਪਏ ਚ ਦੇ ਰਹੀ ਹਾਂ, ਤਿੰਨ ਹਜ਼ਾਰ ਰੁਪਇਆ। ਇਹ ਵੀ ਪੈਂਤੀ ਸੌ ਵਾਲਾ ਸੀ, ਨਹੀਂ, ਇਹ ਹੈ, ਇਹ ਵਾਲਾ ਦੇ ਰਹੇ ਪੱਚੀ ਸੌ ਚ ਫਰੋਕ ਸੂਟ। ਦੇਖੋ ਮਲਮਲ, ਸਾਰਾ ਮਲਮਲ ਦਾ ਹੈ, ਮਲਮਲ ਚ ਤਿੰਨ ਹਜ਼ਾਰ ਰੁਪਏ ਚ। ਆ ਦੇਖੋ, ਇਹ ਵੀ ਤਿੰਨ ਹਜ਼ਾਰ ਰੁਪਏ ਚ ਮਲਮਲ, ਹੈਂਡ ਵਰਕ ਕੀਤਾ ਹੋਇਆ ਸਾਰਾ, ਬਹੁਤ ਅੱਛਾ। ਦੁਪੱਟੇ ਤੇ ਵੀ ਹੈ, ਹਲਕਾ ਜਿਹਾ ਟੱਚ ਦਿੱਤਾ ਹੋਇਆ। ਇਹ ਪਿੰਕ ਕਲਰ, ਲਾਈਟ ਪਿੰਕ ਹੈ, ਇਹ ਵੀ ਤਿੰਨ ਹਜ਼ਾਰ ਰੁਪਏ ਚ, ਵਧੀਆ ਵਾਲਾ ਹੈ। ਮਤਲਬ ਜੇ ਤੁਹਾਨੂੰ ਬਾਜ਼ਾਰ ਚ ਤਾਂ ਮਾਰਕੀਟ ਚ ਤਾਂ ਤੁਹਾਨੂੰ ਚਾਰ ਚਾਰ ਪੰਜ ਪੰਜ ਹਜ਼ਾਰ ਚ ਮਿਲੂਗੀਆਂ, ਅਸੀਂ ਤਿੰਨ ਹਜ਼ਾਰ। ਆ ਹੈਗਾ ਸਿਰਫ ਬਾਈ ਸੌ ਰੁਪਏ ਚ। ਦੇਖੋ ਕਿੰਨਾ ਅੱਛਾ ਸਟੱਫ ਵੀ ਮਲਮਲ ਪ੍ਰਿੰਟ ਕਾਟਨ, ਬਾਈ ਸੌ ਚ। ਇਹ ਹੈਗਾ ਇਹ ਆਪਣਾ ਤਿੰਨ ਹਜ਼ਾਰ ਰੁਪਏ ਚ ਫਰੋਕ ਸੂਟ, ਬਹੁਤ ਪਿਆਰਾ ਸਟੱਫ ਹੈ, ਫਰੋਕ ਹੈ, ਤਿੰਨ ਹਜ਼ਾਰ ਰੁਪਏ ਚ। ਇਹ ਕੋਟ ਸੈੱਟ ਹੈ ਸਾਡਾ, ਇਹ ਵੈਸੇ ਅਸਲੀ ਖੱਦਰ ਚ ਹੈ, ਦੇਖੋ ਵਧੀਆ ਵਾਲੀ ਕਾਟਨ ਹੈ, ਵਧੀਆ ਵਾਲੀ ਸੌਫਟ। ਇਹ ਪੰਤਾਲੀ ਸੌ ਰੇਟ ਸੀ, ਅਸੀਂ ਇਹਦਾ ਚਾਰ ਹਜ਼ਾਰ ਕਰਤਾ ਹੁਣ। ਇਹ ਵਾਲੀ ਡਰੈਸ ਹੈਗੀ ਹੈ ਸਾਡੀ ਪੱਚੀ ਸੌ ਚ, ਪਿਓਰ ਕਾਟਨ, ਕੋਈ ਅ, ਕੋਈ ਕੁਝ ਵੀ ਸਟੱਫ ਨਹੀਂ ਖਰਾਬ ਹੋਣਾ, ਕੋਈ ਧਾਗਾ ਨਹੀਂ ਦੇਣਾ, ਕੁਝ ਵੀ ਕੋਈ ਕਲਰ ਨਹੀਂ ਫੇਡ ਹੋਣਾ, ਸਾਰਾ ਵਧੀਆ ਵੈਰਾਈਟੀ ਰੱਖੀ ਹੋਈ ਹੈ। ਇਹ ਫਰੋਕਾਂ ਇਸ ਤਰ੍ਹਾਂ ਦੀ ਕਾਫੀ ਹੈ ਸਾਡੇ ਕੋਲ। ਇਹ ਵੀ ਤੁਹਾਨੂੰ ਪੰਦਰਾਂ ਪੰਦਰਾਂ ਸੋਲਾਂ ਸੌ ਚ, ਬਾਰਾਂ ਸੌ ਚ ਲਗਾ ਦੂੰਗੇ, ਪੰਦਰਾਂ ਸੌ ਵਾਲੀ ਰੇਂਜ ਹੈ, ਬਾਰਾਂ ਬਾਰਾਂ ਸੌ ਚ ਲਗਾ ਦੂੰਗੇ। ਇਹ ਤੁਹਾਨੂੰ ਮਿਲ ਜੂਗਾ ਪੱਚੀ ਸੌ ਰੁਪਏ ਚ ਇਹ ਡਰੈਸ। ਦੇਖੋ with hand and machine the work we touch ਦਿੱਤਾ ਹੋਇਆ ਹੈ ਨਾਲ, ਨੀਚੇ ਉੱਪਰੋਂ ਸ਼ਰੱਗ ਹੈ, ਬਾਜੂ ਇਹਦੇ ਵਿੱਚ ਹੀ ਹੈ। ਇਹ ਆ ਗਿਆ ਸਾਡਾ ਤਿੰਨ ਹਜ਼ਾਰ ਰੁਪਏ ਚ। ਦੇਖੋ ਸ਼ਰੱਗ ਫਰੋਕ ਤੇ ਬਣੇ ਹੋਈ ਜੈਕਟ, ਜੈਕਟ ਹੈਂਡ ਵਰਕ ਕੀਤਾ ਹੋਇਆ, ਮਸ਼ੀਨ ਵਰਕ ਵਿਦ ਆ ਲਓ। ਸਾਡੇ ਕੋਲ ਇੱਕ ਤਾਂ ਸਾਡੇ ਕੋਲ ਆਪਣਾ ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ ਦੇ ਖੁਦ ਦੇ ਮੇਰੇ ਕਾਰੀਗਰ ਨੇ। ਕਿਸੇ ਨੇ ਵੀ ਭੈਣ ਨੇ ਕਰਵਾਉਣਾ ਹੋਇਆ work, hand work, machine work, ਬਿਲਕੁਲ ਘੱਟ ਰੇਟ 'ਚ ਮੈਂ ਰੈਡੀ ਕਰਕੇ ਦਊਂਗੀ। ਉਹਨਾਂ ਦੀ ਮਨਪਸੰਦ ਸੂਟ ਹੋਵੇ, ਕੋਈ ਵੀ ਕਲਰ ਚੁਆਇਸ, ਕਲਰ ਜੋ ਵੀ ਤੁਸੀਂ ਵਰਕ ਆਪਣਾ ਡਿਜ਼ਾਈਨ ਦਓਗੇ, ਉਹੀ ਸੇਮ ਰੈਡੀ ਹੋ ਜਾਏਗਾ। ਤੇ ਮਤਲਬ ਸਾਡੇ ਕੋਲ ਲਹਿੰਗਾ ਚੋਲੀਆਂ ਹੈ, ਇਹ ਵੀ ਡਿਸਕਾਊਂਟ 'ਚ ਲਗਾ ਰਹੇ। ਕਸਟਮਰ ਜਲਦੀ ਤੋਂ ਜਲਦੀ ਆਓ ਤੇ ਆਪਣਾ ਮੌਕੇ ਦਾ ਲਾਭ ਉਠਾਓ। ਬਹੁਤ ਪਿਆਰੇ ਪਿਆਰੇ ਹੈ। ਸਿਮਰਨ ਫੈਸ਼ਨ ਹੱਬ, ਕੁਰਾਲੀ, ਸਿਸਵਾਂ ਰੋਡ, ਕੁਰਾਲੀ। ਬੁਟੀਕ ਦੀ ਸ਼ਾਨ। ਇਦਾਂ ਦੀਆਂ ਅਨਾਰਕਲੀਆਂ ਬਹੁਤ ਅਸੀਂ ਰੈਡੀ ਕਰ ਕਰਕੇ ਦਿੱਤੀਆਂ ਕਸਟਮਰਾਂ ਨੂੰ ਸਿਮਰਨ ਫੈਸ਼ਨ ਹੱਬ, ਸਿਸਵਾਂ ਰੋਡ, ਕੁਰਾਲੀ ਤੋਂ। ਤੇ ਦੇਖੋ, ਹੈਂਡ ਵਰਕ ਦਾ ਖੁਦ ਦਾ ਕੀਤਾ ਹੋਇਆ, ਪੱਚੀ ਹਜ਼ਾਰ ਦਾ, ਪੱਚੀ ਹਜ਼ਾਰ ਦਾ ਰੈਡੀ ਕੀਤਾ ਹੋਇਆ ਸੂਟ ਹੈ, ਨਾਲ ਹੈਵੀ ਦੁਪੱਟਾ। ਇਹ ਤੇ ਵੀ ਅਸੀਂ ਲੈਸ ਕਰਕੇ ਰੈਡੀ ਕਰ ਰਹੇ ਹਾਂ ਇਹਨੂੰ ਲੈਸ ਕਰਕੇ। ਇਹ ਦੋ ਵੀਹ ਹਜ਼ਾਰ ਰੁਪਏ ਚ, ਓਨਲੀ ਵੀਹ ਹਜ਼ਾਰ ਰੁਪਏ ਚ, ਪੂਰਾ ਘੇਰਾ ਵਿਦ ਦੁਪੱਟਾ ਹੈਵੀ। ਇਹ ਸਾਡੀ ਬੁਟੀਕ 'ਚ ਖੁਦ ਰੈਡੀ ਹੁੰਦੇ ਆ ਸੂਟ। ਦੇਖੋ, ਆ ਲੱਗਿਆ ਵੀ ਹੋਇਆ ਹੈ ਪੱਚੀ ਹਜ਼ਾਰ ਰੁਪਇਆ, ਪੱਚੀ ਹਜ਼ਾਰ ਰੁਪਏ ਲੱਗਿਆ। ਅਸੀਂ ਵੀਹ ਹਜ਼ਾਰ ਰੁਪਏ ਚ ਕਰਕੇ ਦਵਾਂਗੇ ਰੈਡੀ ਖੁਦ ਦਾ। ਮੇਰੇ ਕਾਰੀਗਰ ਬਹੁਤ ਅੱਛੇ ਨੇ। ਜਦੋਂ ਤੁਸੀਂ ਕਿਸੇ ਦਾ ਵੀ ਆਰਡਰ ਆਨਲਾਈਨ ਬੁੱਕ ਹੁੰਦਾ, ਜੇ ਤੁਹਾਡੇ ਕੋਲ ਪੰਜ ਦੋ ਦਿਨ ਦਾ ਟਾਈਮ ਵੀ ਹੈ ਤੇ ਤਿੰਨ ਦਿਨ ਦਾ ਟਾਈਮ ਵੀ ਹੈ, ਅਸੀਂ ਦੋ ਤਿੰਨ ਦਿਨ ਚ ਵੀ ਰੈਡੀ ਕਰ ਦੂੰਗੇ ਸੂਟ। ਇੱਕ ਵਾਰੀ ਸਾਨੂੰ ਕੋਈ ਵੀ ਆਪਣੀ ਪਸੰਦ ਦੀ ਫੋਟੋ ਜਾਂ ਕੋਈ ਅਸੀਂ ਆਪਣੇ, ਤੁਸੀਂ ਦੱਸ ਦਿਓ ਵੀ ਆਪਣੀ ਪਸੰਦ ਦਾ ਬਣਾਉਣਾ ਜਾਂ ਅਸੀਂ ਆਪਣਾ ਕੋਈ ਡਿਜ਼ਾਈਨ ਦੱਸ ਦਵਾਂਗੇ, ਤੇ ਇੱਕਦਮ ਚ ਤੁਹਾਨੂੰ ਰੈਡੀ ਹੋ ਕੇ ਸੂਟ ਮਿਲ ਜੇਗਾ। ਐਦਾਂ ਨਹੀਂ ਹੈ ਲਟਕਾ ਕੇ ਰੱਖਾਂਗੇ। ਇਸ ਇਸ ਬੁਟੀਕ 'ਚ ਵੀ ਸਾਡੀ ਆਫਰ ਚੱਲ ਰਹੀ ਹੈ ਆਪਣਾ, ਜਿੱਦਾਂ ਲਾਈਨਿੰਗ ਵਾਲੇ ਜੇ ਤੁਸੀਂ ਤਿੰਨ ਸੂਟ ਸਵਾਉਂਦੇ ਆ ਨਾ, ਸਾਡੀ ਹਜ਼ਾਰ ਰੁਪਏ ਸਿਲਾਈ ਹੈ, ਉਹਨਾਂ ਤੇ ਅਸੀਂ ਨੌਂ ਸੌ ਰੁਪਏ ਡਿਸਕਾਊਂਟ, ਨੌਂ ਸੌ ਰੁਪਏ ਕੀਤਾ ਹੋਇਆ, ਪਾਈਪਿੰਗ ਲਗਾ ਕੇ ਹਜ਼ਾਰ ਰੁਪਇਆ। ਪਰ ਜਦੋਂ ਤੁਸੀਂ ਕੋਈ ਤਿੰਨ ਸੂਟ ਸਵਾਉਂਗੇ ਲਾਈਨਿੰਗ ਵਾਲੇ, ਇੱਕ ਸਿੰਪਲ ਸੂਟ ਫ੍ਰੀ ਸੀਤਾ ਜਾਊਗਾ ਉਸਦਾ। ਇਹ ਪਿਆਰੀ ਮਸਲੀਨ ਦੀ ਆਈਟਮ ਹੈ। ਦੇਖੋ, ਮਿਰਰ ਵਰਕ ਹੈ ਸਾਰੇ ਚ, ਸਾਰੇ ਚ ਮਿਰਰ ਵਰਕ ਹੈ, ਨਾਲ ਪਲੇਨ ਮਸਲੀਨ ਦੀ ਸਲਵਾਰ ਹੈ ਤੇ ਦੁਪੱਟਾ ਚਨੌਨ ਦਾ। ਸਿਰਫ ਸਾਢੇ ਅਠਾਈ ਸੌ ਰੁਪਏ ਚ ਸੂਟ ਹੈ ਇਹ ਰੈਡੀ। ਵੈਸੇ ਤਾਂ ਇਹਦੀ ਕੋਸਟਲੀ ਸਾਢੇ ਸੱਤ ਸੌ ਰੁਪਏ ਮੀਟਰ ਵਾਲਾ ਇਹ ਕੱਪੜਾ ਹੈ। ਇਹ ਅਠਾਈ ਸੌ ਰੁਪਏ ਚ ਅਸੀਂ ਦੇ ਰਹੇ ਹਾਂ, ਸਾਢੇ ਅਠਾਈ ਸੌ ਓਨਲੀ। ਤੇ ਆਹ ਫਰੋਜੀ ਆ ਗਿਆ ਇਹਦੇ ਚ ਕਲਰ, ਪਲੇਨ ਸਲਵਾਰ ਨਾਲ ਤੇ ਪਲੇਨ ਦੁਪੱਟੇ ਨਾਲ। ਐਂਡ ਇੱਕ ਆ ਗਿਆ ਇਹ ਗ੍ਰੇ ਕਲਰ, ਇਹ ਵੀ ਬਹੁਤ ਪਿਆਰਾ ਕਲਰ ਹੈ, ਮੋਰ ਪੰਖੀਆ ਸਲਵਾਰ ਸਲਵਾਰ ਦੇ ਨਾਲ ਐਂਡ ਇਹ ਟਾਈ ਐਂਡ ਡਾਈ ਦੁਪੱਟਾ। ਜੇ ਕਿਸੇ ਨੇ ਆਲ ਓਵਰ ਲੈਣਾ ਤਾਂ ਆਲ ਓਵਰ ਵੀ ਲੈ ਸਕਦੇ ਇਸ ਵਿੱਚ। ਤਿੰਨ ਕਲਰ ਨੇ ਇਹਦੇ ਚ। ਆਪਣਾ ਸਟਾਕ ਪਿਆ ਸੀ, ਉਹ ਵੀ ਕੱਢਣਾ ਹੈ। ਦੇਖੋ, ਕਾਟਨ ਦਾ ਵੀ ਪਿਓਰ ਦੀ ਕਾਟਨ ਹੈ, ਸਿਰਫ ਬਾਰਾਂ ਬਾਰਾਂ ਸੌ ਚ ਸੂਟ ਹੈ ਇਹ, readymade ਸੂਟ। ਕਿਉਂਕਿ ਜੇ ਤੁਸੀਂ ਪੰਜ ਸੌ ਦਾ ਸੂਟ ਲੈ ਕੇ ਸਿਲਾਈ ਕਰਾ ਰਹੇ ਹੋ ਤੇ ਆਪਣਾ ਪੰਜ ਸੌ ਰੁਪਏ ਤਾਂ ਸਿਲਾਈ ਉਹ ਦੇ ਰਹੇ ਹੋ, ਇਹਦੇ ਨਾਲ ਬਾਰਾਂ ਬਾਰਾਂ ਸੌ ਵਾਲੇ ਇਹ ਵੀ ਸੂਟ ਸਾਡੇ ਕੋਲ ਬਹੁਤ ਨੇ। ਬਾਰਾਂ ਬਾਰਾਂ ਸੌ ਸੂਟ ਕਾਟਨ ਦੇ, ਕੋਈ ਰੰਗ ਨਹੀਂ ਉਤਰਨਾ, ਖਰਾਬ ਨਹੀਂ ਹੋਣੇ, ਕੁਝ ਨਹੀਂ ਹੋਣਾ ਇਹਨਾਂ ਦਾ। ਬਹੁਤ ਅੱਛਾ ਸਟੱਫ ਹੈ। ਮਸਲੀਨ ਚ ਵੀ ਹੈ, ਡਾਰਕ ਰੰਗ ਕਲਰ ਕੋਈ ਵੀ ਕਲਰ ਸਾਰੇ ਆ, ਸਾਈਜ਼ ਵੀ ਸਾਰੇ ਆ ਸਾਡੇ ਕੋਲ। ਡਬਲ ਡਾਈ ਦੁਪੱਟਾ ਪਲਾਜ਼ੋ ਦੇ ਨਾਲ, ਵਧੀਆ ਸਟੱਫ। ਪਲਾਜ਼ੋ ਦਾ ਵੀ ਅੱਛਾ ਕੱਪੜਾ, ਇਦਾਂ ਨਹੀਂ ਹੈ ਕਿ ਤੇ ਕਾਟਨ ਵੀ ਇੱਕ ਵਾਰ ਪਾਉਂਦੀ ਸਾਰੀ ਹੋ ਜਾਏਗਾ ਖਰਾਬ। ਬਹੁਤ ਅੱਛਾ ਸਟੱਫ ਹੈ। ਇਹ ਆਪਣਾ ਸਾਡਾ ਥੋੜਾ ਜਿਹਾ ਪਾਰਟੀ ਵੇਅਰ 'ਚ ਆ ਗਿਆ। ਇਹ ਵੀ ਤੁਹਾਨੂੰ ਸਾਢੇ ਬਾਰਾਂ ਸੌ ਚ ਮਿਲ ਜੇਗਾ। ਇਹ ਵੀ ਮਹਿੰਗਾ ਸੂਟ ਹੈ। ਅਸੀਂ ਸਿਰਫ ਅੱਠ ਦਿਨ ਦੀ ਸੇਲ 'ਚ ਹੈ ਸਿਮਰਨ ਫੈਸ਼ਨ ਹੱਬ ਕੁਰਾਲੀ ਤੇ। ਕਿਸੇ ਨੇ ਵੀ ਆਨਲਾਈਨ ਆਰਡਰ ਕਰਨਾ, ਆਨਲਾਈਨ ਵੀ ਕਰ ਸਕਦਾ ਹੈ, ਨਹੀਂ ਆ ਸਕਦੇ ਗਰਮੀ 'ਚ। ਤੇ ਇਹ ਸਾਡੇ ਫਰਾਕਾਂ ਦੇ ਕਲਰ ਨੇ ਜਿਹੜੇ ਮੈਂ ਪਹਿਲਾਂ ਦਿਖਾ ਚੁੱਕੀ ਆ ਫਰਾਕਾਂ ਤੁਹਾਨੂੰ। ਇਹ ਵਾਲਾ ਕਲਰ ਹੈ, ਇਹ ਵੀ ਦੇਖੋ ਕਿੰਨੀ ਪਿਆਰੀ ਫਰੋਕ ਹੈ। ਇਹ ਫਰਾਕਾਂ ਦੇ ਹੈ। ਤੇ ਇਹ ਸਾਡਾ ਸ਼ਿਮਰ ਦਾ ਇਹ readymade ਸੂਟ ਸ਼ਿਮਰ 'ਚ ਹੈ। ਤੇ ਇਹ ਆ ਗਿਆ ਕੋਟ ਸੈੱਟ। ਕੋਟ ਸੈੱਟ ਵੀ ਬਹੁਤ ਪਿਆਰੇ ਨੇ, ਮੈਂ ਵੀ ਦਿਖਾ ਦਿੰਦੀ ਇੱਕ ਵਾਰ ਤੁਹਾਨੂੰ, ਇੱਕ ਦਿਖਾ ਦਿੰਦੀ ਆ ਖੋਲ ਕੇ। ਇਹ ਦੇਖੋ ਕਿੰਨਾ ਪਿਆਰਾ ਹੈ, ਵਧੀਆ ਚ ਹੈ। ਦੇਖੋ ਕੋਟ ਸੈੱਟ ਕਿੰਨਾ ਪਿਆਰਾ ਕੋਟ, ਕੱਪੜਾ ਵੀ ਬਹੁਤ ਅੱਛਾ ਫਾਈਨ, ਮਤਲਬ ਖਰਾਬ ਹੋਣ ਵਾਲੀ ਚੀਜ਼ ਨਹੀਂ ਹੈ। ਇਹਨਾਂ ਦੀ ਮਾਰਕੀਟ 'ਚ ਅਠਾਰਾਂ ਅਠਾਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਸ ਹੈ, ਅਠਾਰਾਂ ਸੌ ਰੁਪਏ ਪ੍ਰਾਈਸ ਹੈ। ਅਸੀਂ ਦੇ ਰਹੇ ਹਾਂ ਇਹਨੂੰ ਚੌ ਸਾਢੇ ਚੌਦਾਂ ਸੌ ਚ, ਸਾਢੇ ਚੌਦਾਂ ਸੌ ਚ। ਇਹਦੇ ਚ ਕਲਰ ਵੀ ਮਿਲ ਜਾਣਗੇ ਤੁਹਾਨੂੰ ਕਾਫੀ। ਇੱਕ ਹੈਗੇ ਸਾਡੇ ਕੋਲ ਇਹ ਵਾਲੇ ਟੌਪ ਨੇ, ਇਹ ਵੀ ਬਹੁਤ ਪਿਆਰੇ ਟੌਪ ਹੈ। ਦੇਖੋ ਪੈਂਟਾਂ ਦੇ ਨਾਲ ਲੜਕੀਆਂ ਵਾਸਤੇ, ਸਾਈਜ਼ ਸਾਰੇ ਨੇ। ਇਹ ਕੋਟ ਸੈੱਟ ਚ ਬਲੈਕ ਐਂਡ ਵਾਈਟ ਮਿਲ ਜੂਗਾ, ਬਲੈਕ ਐਂਡ ਵਾਈਟ ਇੱਕ ਹੈ ਇਹ ਕਲਰ। ਇਹ ਆ ਗਈ ਟਰਾਊਜ਼ਰ ਆ ਗਿਆ, ਇਹ ਵੀ ਬਹੁਤ ਅੱਛਾ ਹੈ, ਇਹਦੀ ਫਿਟਿੰਗ ਬੜੀ ਜ਼ਬਰਦਸਤ ਹੈ। ਦੇਖੋ ਬੜੀ ਪਿਆਰੀ ਫਿਟਿੰਗ ਹੈ ਇਹਨਾਂ ਦੀ ਵੀ, ਸਟੱਫ ਵੀ ਬੜਾ ਫਾਈਨ ਹੈ। ਤੇ ਉਸ ਤੋਂ ਬਾਅਦ ਆ ਗਿਆ ਸਾਡਾ ਇੱਕ ਕੋਟ ਸੈੱਟ ਦਾ ਹੋਰ ਕਲਰ। ਇਹ ਦੇਖੋ ਕੱਪੜਾ ਬੜਾ ਅੱਛਾ ਹੈ ਗਰਮੀ ਚ ਪਾਉਣ ਵਾਲਾ। ਇਹ ਸੱਤ ਸੱਤ ਛੇ ਸੱਤ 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 ਹਜ਼ਾਰ ਵਾਲੀਆਂ ਡਰੈਸਾਂ, ਇਹ ਵੀ ਅਸੀਂ ਡਿਸਕਾਊਂਟ ਤੇ ਤਿੰਨ ਹਜ਼ਾਰ ਪੈਂਤੀ ਸੌ ਇਸ ਤਰ੍ਹਾਂ ਕੱਢੀਆਂ ਹੋਈਆਂ। ਵਧੀਆ ਸਟੱਫ ਹੈ, ਬਿਲਕੁਲ ਲੈਸ ਰੇਟ ਤੇ। ਦੇਖੋ ਇਹ ਵੀ ਉਣੰਜਾ ਸੌ ਰੁਪਏ ਦੀ ਹੈ, ਇਹ ਵੀ ਅਸੀਂ ਤਿੰਨ ਹਜ਼ਾਰ ਰੁਪਏ ਚ ਕਰ ਰਹੇ ਹਾਂ। ਤਿੰਨ ਤਿੰਨ ਹਜ਼ਾਰ, ਕੋਈ ਪੱਚੀ ਸੌ, ਤਿੰਨ ਹਜ਼ਾਰ, ਪੱਚੀ ਸੌ ਇਸ ਤਰ੍ਹਾਂ ਦੇ ਰਹੇ ਆ। ਬਹੁਤ ਅੱਛੀਆਂ ਡਰੈਸਾਂ ਨੇ, ਆ ਕੇ ਇੱਥੇ ਮਿਲੋ ਮੈਨੂੰ ਤੇ ਆਪਣੀ ਮਨਪਸੰਦ ਦੀ ਡਰੈਸ ਲਓ। ਕਿਸੇ ਨੇ ਫੋਨ ਤੇ ਬੁੱਕ ਕਰਾਉਣਾ, ਫੋਨ ਤੇ ਵੀ ਕਰਵਾ ਸਕਦੇ ਆ ਆਨਲਾਈਨ ਬੁੱਕ।
ਨਵੀਆਂ-ਨਵੀਆਂ ਗਤੀਵਿਧੀਆਂ ਵੇਖਣ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਹਾਂ, ਬੈਲ ਵਾਲਾ ਆਈਕਨ ਜ਼ਰੂਰ ਦਬਾਓ। ਧੰਨਵਾਦ।